ਨਮਸਕਾਰ, ਦੇਸ਼ ਦੁਨੀਆ 'ਚ ਡੀਡੀ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ਮੀ ਡਾਵਰਾ ਤੇ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਅੱਜ ਦੀ ਚਰਚਾ। ਦੋਸਤੋ, ਅੱਜ ਦੀ ਚਰਚਾ ਵਿੱਚ ਅਸੀਂ ਚਰਚਾ ਕਰਨੀ ਹੈ ਆਪਣੇ ਡੀਡੀ ਪੰਜਾਬੀ ਦੀ। ਹੱਦਾਂ ਸਰਹੱਦਾਂ ਤੋਂ ਪਾਰ ਤੱਕ ਦਿਲਾਂ ਨੂੰ ਜੋੜਨ ਵਾਲਾ ਇਹ ਚੈਨਲ ਡੀਡੀ ਪੰਜਾਬੀ ਪੰਜ ਅਗਸਤ ਦੋ ਹਜ਼ਾਰ ਨੂੰ ਸ਼ੁਰੂ ਹੋਇਆ, ਪੰਜ ਅਗਸਤ ਦੋ ਹਜ਼ਾਰ ਪੱਚੀ ਨੂੰ ਪੱਚੀ ਵਰ੍ਹਿਆਂ ਦੇ ਵਿੱਚ ਸ਼ਾਮਿਲ ਹੋ ਗਿਆ। ਡੀਡੀ ਪੰਜਾਬੀ ਨੇ ਇਸ ਦੀ ਸਿਲਵਰ ਜੁਬਲੀ ਮਨਾਈ। ਪੱਚੀ ਵਰ੍ਹਿਆਂ ਦੇ ਵਿੱਚ ਜਵਾਨੀ ਤੱਕ ਆਂਦੇ ਆਂਦਿਆਂ ਬਹੁਤ ਸਾਰੀਆਂ ਮੁਸ਼ਕਲਾਂ ਆਈਆਂ, ਬਹੁਤ ਸਾਰੇ ਦਿੱਕਤਾਂ ਆਈਆਂ, ਚੁਣੌਤੀਆਂ ਆਈਆਂ, ਉਹਨਾਂ ਸਾਰਿਆਂ ਨੂੰ ਕਿਸ ਤਰ੍ਹਾਂ ਫੇਸ ਕੀਤਾ। ਤੇ ਅੱਜ ਇਹ ਕਹਿੰਦੇ ਹੋਏ ਵੀ ਮੈਨੂੰ ਬੜਾ ਮਾਣ ਤੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ Doordarshan ਦੇ ਰੀਜਨਲ ਚੈਨਲਾਂ ਵਿੱਚੋਂ ਤੁਹਾਡਾ ਆਪਣਾ ਫੇਵਰਟ ਚੈਨਲ ਡੀਡੀ ਪੰਜਾਬੀ ਨੰਬਰ ਇੱਕ ਦਾ ਚੈਨਲ ਬਣ ਕੇ ਉੱਭਰਿਆ ਹੈ। ਇਸ ਦੇ ਵਿੱਚ ਮਿਹਨਤ ਹੈ ਉਹਨਾਂ ਸ਼ਖਸੀਅਤਾਂ ਦੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਜਗ੍ਹਾ ਤੇ ਕੰਮ ਕੀਤਾ ਤੇ ਇਸ ਜਗ੍ਹਾ ਦੇ ਉੱਤੇ ਡੀਡੀ ਪੰਜਾਬੀ ਨੂੰ ਲੈ ਕੇ ਆਏ। ਤੇ ਅਸੀਂ ਵੀ ਅੱਜ ਸਟੂਡੀਓ 'ਚ ਉਹਨਾਂ ਹੀ ਸ਼ਖਸੀਅਤਾਂ ਨੂੰ ਸੱਦਾ ਦਿੱਤਾ ਹੈ, ਪੂਰੇ ਪੱਚੀ ਸਾਲ ਦਾ ਹੀ ਨਹੀਂ ਬਲਕਿ Doordarshan ਦੇ ਸਫ਼ਰ ਦੀ ਗੱਲ ਕਰਨ ਦੀ ਦੇ ਲਈ। ਜਿਹੜੀ ਅੱਜ ਗੱਲ ਕਰਾਂਗੇ ਉਹਨਾਂ ਨਾਲ ਉਦੋਂ ਤੋਂ ਜਦੋਂ Doordarshan ਆਇਆ ਸੀ, Doordarshan ਬਣਾਇਆ ਸੀ, Doordarshan ਚੱਲਿਆ ਸੀ ਤੇ ਅੱਜ ਡੀਡੀ ਪੰਜਾਬੀ ਦੇ ਪੱਚੀ ਵਰ੍ਹਿਆਂ ਤੱਕ ਦਾ ਸਾਰੀ ਗੱਲਾਂ ਕਰਾਂਗੇ ਉਹਨਾਂ ਨੇ, ਕਿਉਂਕਿ ਇੱਥੇ ਹੰਡਾਇਆ ਹੈ, ਐਕਸਪੀਰੀਅੰਸ ਦਿੱਤਾ ਹੈ। ਤੇ ਸਭ ਤੋਂ ਪਹਿਲਾਂ ਉਹਨਾਂ ਸ਼ਖਸੀਅਤਾਂ ਨਾਲ ਤੁਹਾਡੀ ਮੈਂ ਜਾਣ ਪਹਿਚਾਣ ਕਰਾਦਾ। ਮੇਰੇ ਬਿਲਕੁਲ ਨਾਲ ਬੈਠੇ ਨੇ ਕੇਵਲ ਕ੍ਰਿਸ਼ਨ ਜੀ। ਕੇਵਲ ਕ੍ਰਿਸ਼ਨ ਜੀ ਅੱਜ ਕੱਲ੍ਹ Doordarshan ਦੇ ਪ੍ਰੋਗਰਾਮ ਪ੍ਰਮੁੱਖ ਨੇ, ਭਾਵ ਹੈੱਡ ਨੇ, ਇਸ Doordarshan ਦੇ ਮੁਖੀ ਨੇ, ਤੇ ਕਿਉਂਕਿ ਬਹੁਤ ਵਰ੍ਹਿਆਂ ਤੋਂ Doordarshan 'ਚ ਕੰਮ ਕਰ ਰਹੇ ਨੇ, ਬਹੁਤ ਸਾਰੇ ਪ੍ਰੋਗਰਾਮ ਇਹਨਾਂ ਨੇ ਬਣਾਏ ਨੇ ਤੇ ਛੋਟੀ ਛੋਟੀ ਗੱਲ ਇਸ Doordarshan ਬਾਰੇ ਜਾਣਦੇ ਨੇ, ਬਹੁਤ ਕੁਝ ਇਹਨਾਂ ਕੋਲੋਂ ਵੀ ਜਾਣਾਂਗੇ। ਤੇ ਦੂਸਰੇ ਮਾਹਿਰ ਨੇ ਸਾਡੇ ਕਰਨਬੀਰ ਸਿੰਘ। ਕਰਨਬੀਰ ਸਿੰਘ ਡਿਪਟੀ ਡਾਇਰੈਕਟਰ ਨੇ ਇੰਜੀਨੀਅਰਿੰਗ ਵਿੰਗ ਦੇ। ਇੰਜੀਨੀਅਰਿੰਗ ਵਿੰਗ ਕਿਹਾ ਜਾਂਦਾ ਹੈ ਕਿਸੇ ਵੀ ਸੰਸਥਾ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ ਤੇ ਰੀੜ੍ਹ ਦੀ ਹੱਡੀ ਜੇ ਕਾਇਮ ਨਾ ਹੋਵੇ ਤਾਂ ਫਿਰ ਕੋਈ ਵੀ ਵਿਅਕਤੀ, ਕੋਈ ਵੀ ਸੰਸਥਾ ਕਾਇਮ ਨਹੀਂ ਰਹਿ ਸਕਦੀ। ਤੇ ਉਹ ਰੀੜ੍ਹ ਦੀ ਹੱਡੀ ਨੂੰ ਅੱਜ ਅਸੀਂ ਇਸ ਜਗ੍ਹਾ ਦੇ ਉੱਤੇ ਬੁਲਾਇਆ ਹੈ ਤੁਹਾਡੇ ਨਾਲ ਗੱਲਬਾਤ ਕਰਨ ਦੇ ਲਈ, ਆਪਣੇ ਨਾਲ ਗੱਲਬਾਤ ਕਰਨ ਦੇ ਲਈ, ਬਹੁਤ ਸਾਰੇ ਵਲਵਲੇ ਨੇ ਉਹਨਾਂ ਬਾਰੇ ਜਾਣਕਾਰੀ ਲੈਣ ਦੇ ਲਈ ਕਿ ਆਖਰ ਇੰਨਾ ਕੁਝ ਚੇਂਜ ਹੋਣ ਦੇ ਬਾਵਜੂਦ ਕੀ ਕੁਝ Doordarshan ਪੰਜਾਬੀ ਦੇ ਵਿੱਚ ਚੇਂਜ ਹੋਇਆ। ਸਭ ਤੋਂ ਪਹਿਲਾਂ ਸਰ ਤੁਹਾਡਾ ਦੋਨਾਂ ਦਾ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸਾਡਾ ਅੱਜ ਦਾ ਵਿਸ਼ਾ ਵੀ ਦੋਸਤੋ ਅਸੀਂ ਇਸੇ ਤਰੀਕ ਲੈ ਕੇ ਲਈ ਆਏ ਵੀ ਡੀਡੀ ਪੰਜਾਬੀ ਦੇ ਪੱਚੀ ਵਰ੍ਹਿਆਂ ਦਾ ਸਫ਼ਰ। ਪੱਚੀ ਵਰ੍ਹਿਆਂ ਦੇ ਸਫ਼ਰ ਦੀ ਸ਼ੁਰੂਆਤ ਕਰਨੀ ਹੈ ਮੈਂ ਕੇ ਕੇ ਸਰ ਤੋਂ। ਕੇ ਕੇ ਸਰ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਹੀ ਪੁੱਛਣਾ ਚਾਹਾਂਗਾ ਬਈ ਪਹਿਲੇ ਮੈਂ ਗੱਲ ਕਰਾਂਗਾ ਕਿਉਂਕਿ ਡੀਡੀ ਪੰਜਾਬੀ ਤੋਂ ਬਣਨ ਤੋਂ ਪਹਿਲਾਂ ਪਹਿਲੇ ਇਹ ਸੀਗਾ Doordarshan.
Doordarshan.
Doordarshan ਦੇ ਸਫ਼ਰ ਦੀ ਗੱਲ ਕਰਾਂਗਾ, Doordarshan ਤੋਂ ਡੀਡੀ ਪੰਜਾਬੀ ਤੱਕ ਆਉਣ ਦੀ ਦੋ ਹਜ਼ਾਰ ਤੱਕ ਦੇ ਸਫ਼ਰ ਦੀ ਗੱਲ।
ਹਾਂ, ਸ਼ਮੀ ਜੀ ਧੰਨਵਾਦ। Doordarshan ਦਾ ਸਫ਼ਰ ਜਿਹੜਾ ਨਾ ਉੱਨੀ ਸੌ ਤਿਹੱਤਰ 'ਚ ਸ਼ੁਰੂ ਹੁੰਦਾ ਹੈ।
ਜੀ।
ਉਦੋਂ ਤਾਂ ਅਸੀਂ ਬਹੁਤ ਛੋਟੇ ਛੋਟੇ ਸੀ, ਪੜ੍ਹਦੇ ਸੀ, ਲੇਕਿਨ ਸਫ਼ਰ ਬਹੁਤ ਪੁਰਾਣਾ ਹੈ, ਬੜਾ ਜਾਨਦਾਰ ਤੇ ਬੜਾ ਸ਼ਾਨਦਾਰ ਹੈ।
ਜੀ ਜੀ ਜੀ।
ਅੰਮ੍ਰਿਤਸਰ ਵਿਖੇ ਉੱਨੀ ਸੌ ਤਿਹੱਤਰ ਵਿੱਚ ਸਟਾਰਟ ਹੋਇਆ ਸੀ ਰੇਲੇ ਕੇਂਦਰ।
ਓਕੇ।
ਰੇਲੇ ਕੇਂਦਰ ਵਿੱਚ ਪ੍ਰੋਡਕਸ਼ਨ ਜਿਹੜੀ ਸੀ ਦਿੱਲੀ ਤੋਂ ਹੁੰਦੀ ਸੀ, ਪ੍ਰੋਗਰਾਮ ਦੇ ਸਾਰਾ ਨਿਰਮਾਣ ਦਿੱਲੀ ਤੋਂ ਹੁੰਦਾ ਸੀ ਤੇ ਉਸ ਤੋਂ ਬਾਅਦ ਟੇਪਾਂ ਦਿੱਲੀ ਤੋਂ ਚੱਲ ਕੇ ਤੇ ਅੰਮ੍ਰਿਤਸਰ ਪਹੁੰਚਦੀਆਂ ਸੀ।
ਜੀ।
ਇੱਥੋਂ ਪ੍ਰੋਗਰਾਮ ਟੈਲੀਕਾਸਟ ਕੀਤਾ ਜਾਂਦਾ ਸੀ।
ਜੀ ਜੀ।
ਸਿਰਫ ਨਿਊਜ਼ ਲਾਈਵ ਜਾਂਦੀ ਸੀ ਅੰਮ੍ਰਿਤਸਰ ਤੋਂ।
ਜੀ।
ਫਿਰ ਉੱਨੀ ਸੌ ਉਨਾਸੀ ਦਾ ਸਮਾਂ ਆਇਆ, ਸਟੂਡੀਓ ਬਣਨਾ ਸ਼ੁਰੂ ਹੋ ਗਿਆ ਜਲੰਧਰ ਦੇ ਵਿੱਚ ਔਰ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਉੱਨੀ ਸੌ ਉਨਾਸੀ 'ਚ ਢੰਗ ਤਰੀਕੇ ਦੇ ਨਾਲ ਪੂਰਾ ਇਹਦਾ ਉਦਘਾਟਨ ਕੀਤਾ ਗਿਆ ਔਰ ਸ਼ੁਰੂਆਤ ਕੀਤੀ ਗਈ।
ਜੀ। ਜੀ। ਉਸ ਵਕਤ ਨਾਂ ਦਿੱਤਾ ਗਿਆ ਸੀ Doordarshan ਜਲੰਧਰ।
Doordarshan ਕੇਂਦਰ ਜਲੰਧਰ, ਉਸ ਵੇਲੇ Doordarshan ਕੇਂਦਰ ਜਲੰਧਰ ਕਿਹਾ ਜਾਂਦਾ ਸੀ।
ਹਾਂ ਬਿਲਕੁਲ। ਜੀ।
ਤੇ ਬੜੇ ਅੱਛੇ ਪ੍ਰੋਗਰਾਮ ਇੱਥੇ ਹੋਏ, ਬੜੇ ਅੱਛੇ ਨਿਰਮਾਣ ਕੀਤੇ ਗਏ ਪ੍ਰੋਗਰਾਮ ਦੇ। ਔਰ ਜੇ ਮੈਂ ਗੱਲ ਕਰਾਂ Doordarshan ਦੇ ਮੰਤਵ ਦੀ, To entertain the people, to educate the people, to inform the people.
ਜੀ। ਜੀ। ਜੀ।
ਇਹ ਲੋਕਾਂ ਵਾਸਤੇ ਹੀ ਚੈਨਲ ਹੈ, ਲੋਕਾਂ ਦੇ ਮਨੋਰੰਜਨ ਲਈ, ਲੋਕਾਂ ਦੀ ਸਿੱਖਿਆ ਲਈ ਔਰ ਲੋਕਾਂ ਨੂੰ ਇਨਫੋਰਮੇਸ਼ਨ ਯਾਨੀ ਕਿ ਖਬਰਾਂ ਦੇਣ ਲਈ।
ਚੈਨਲ ਹੈ ਜੀ, ਇਨਫੋਰਮੇਸ਼ਨ ਖਬਰਾਂ ਦੇ ਲਈ। ਕਰਨਵੀਰ ਜੀ, ਇਹਨਾਂ ਨੇ ਤਾਂ ਗੱਲ ਕੀਤੀ ਕਿਉਂਕਿ ਇੱਕ ਗੱਲ ਤਾਂ ਸਾਫ਼ ਹੈ ਵੀ ਤਿਹੱਤਰ 'ਚ ਜਦੋਂ ਇਹਨਾਂ ਨੇ ਕਿਹਾ ਵੀ ਸ਼ੁਰੂ ਹੋਇਆ ਚੈਨਲ ਆਪਣੇ ਅੰਮ੍ਰਿਤਸਰ ਦੇ ਵਿੱਚ ਜਦੋਂ ਸ਼ੁਰੂਆਤ ਕੀਤੀ ਗਈ ਤਾਂ ਸੱਚਮੁੱਚ ਅਸੀਂ ਸਾਰੇ ਹੀ ਛੋਟੇ ਸੀਗੇ, ਇਸ ਦੇ ਵਿੱਚ ਕੋਈ ਸੀ ਨਹੀਂ।
ਬਹੁਤ ਛੋਟੇ ਸੀ ਜੀ ਉਸ ਵੇਲੇ।
ਲੇਕਿਨ ਅਸੀਂ ਗੱਲ ਕਰਾਂਗੇ ਕਿਉਂਕਿ ਅਸੀਂ ਇਸ ਚੈਨਲ ਦੇ ਨਾਲ ਸੰਬੰਧ ਰੱਖਦੇ ਹਾਂ, ਚੈਨਲ ਦੇ ਵਿੱਚ ਆਉਂਦੇ ਜਾਂਦੇ ਹਾਂ, ਜੌਬ ਕਰਦੇ ਹਾਂ। ਮੈਂ ਇੱਕ ਗੱਲ ਤੁਹਾਡੇ ਕੋਲੋਂ ਪੁੱਛਣੀ ਚਾਹਾਂਗਾ ਉਸ ਸਫ਼ਰ ਬਾਰੇ, ਉਹ ਜਿਹੜਾ ਐਂਟੀਨੇ ਤੋਂ ਲੈ ਕੇ ਇੱਥੇ ਆਉਂਦੇ ਆਉਂਦਿਆਂ ਸੈਟਲਾਈਟ ਦਾ ਸਫ਼ਰ ਬਣ ਗਿਆ।
ਬਿਲਕੁਲ ਜੀ, ਜਦੋਂ Doordarshan ਸਟਾਰਟ ਹੋਇਆ ਤੇ ਸਾਡੇ ਅਸੀਂ ਲੋਕਾਂ ਤੱਕ ਸਿਰਫ ਪਹੁੰਚਦੇ ਸੀਗੇ, ਸਾਡੇ ਟਰਾਂਸਮੀਟਰ ਸੀਗੇ।
ਜੀ।
ਟਰਾਂਸਮੀਟਰ ਵੀ ਪਹਿਲਾਂ ਲਿਮਟਿਡ ਸੀਗੇ ਸਾਡੇ ਕੋਲ, ਪੂਰੇ ਪੰਜਾਬ ਵਿੱਚ ਜਲੰਧਰ, ਅੰਮ੍ਰਿਤਸਰ ਮੇਨ ਸੀਗਾ, ਫਿਰ ਬਠਿੰਡਾ ਆਇਆ, ਫਾਜ਼ਿਲਕਾ ਆਇਆ ਜਾਂ ਹੋਰ ਆਸ-ਪਾਸ ਆਏ।
ਜੀ। ਜੀ। ਜੀ ਜੀ।
ਲੋਕਾਂ ਤੱਕ ਅਸੀਂ ਪਹੁੰਚਣ ਲਈ ਸਿਰਫ ਲੋਕੀ ਘਰ ਆਪਣੇ ਐਂਟੀਨਾ ਲਗਾਉਂਦੇ ਸੀਗੇ, ਕਿਉਂਕਿ ਜਿਹੜੇ ਟਰਾਂਸਮੀਟਰ ਸੀ ਇਹਨਾਂ ਦੀ ਰੀਚ ਇੱਕ ਲਿਮਟਿਡ ਏਰੀਆ ਤੱਕ ਜਾਂਦੀ ਸੀਗੀ।
ਜੀ। ਬਿਲਕੁਲ।
ਇੱਕ ਟਰਾਂਸਮੀਟਰ ਸੱਠ ਕਿਲੋਮੀਟਰ, ਸੱਤਰ ਕਿਲੋਮੀਟਰ, ਤੇ ਜਿੰਨਾ ਜਿੰਨਾ ਟਰਾਂਸਮੀਟਰ ਤੋਂ ਕੋਈ ਸਿਟੀ ਜਾਂ ਦਰਸ਼ਕ ਦੂਰ ਹੁੰਦਾ ਸੀਗਾ, ਘਰ ਦੂਰ ਹੁੰਦਾ ਸੀਗਾ, ਉਹਨਾਂ ਨੂੰ ਐਂਟੀਨਾ ਲਗਾਉਣੇ, ਉੱਚੇ ਐਂਟੀਨੇ ਲਗਾਉਣੇ ਪੈਂਦੇ ਸੀਗੇ, ਉਹਦੇ ਥਰੂ ਉਹਨਾਂ ਦਾ ਸਿਗਨਲ ਘਰ ਤੱਕ ਪਹੁੰਚਦਾ ਸੀਗਾ।
ਬਿਲਕੁਲ। ਬਿਲਕੁਲ। ਬਿਲਕੁਲ।
ਅਤੇ ਜੇ ਅਸੀਂ ਗੱਲ ਕਰੀਏ ਤਾਂ ਉਸ ਵੇਲੇ ਇਹਨਾਂ ਟਰਾਂਸਮੀਟਰ ਕਰਕੇ ਏਟੀਜ਼ ਵਿੱਚ ਦੌਰ ਚੱਲਿਆ ਸੀਗਾ ਕਿ ਟਰਾਂਸਮੀਟਰ ਦੀ ਗਿਣਤੀ ਵਧੀ ਸੀ ਸਾਡੇ, ਅਸੀਂ ਦੂਰ ਦੂਰ ਲੋਕਾਂ ਤੱਕ ਪਹੁੰਚ ਰਹੇ ਸੀ।
ਜੀ।
ਪਰ ਉਸ ਵੇਲੇ ਵੀ ਅਸੀਂ ਜਿਹੜਾ ਪਹੁੰਚ ਲੋਕਾਂ ਤੱਕ ਪਹੁੰਚਦੇ ਸੀਗੇ, ਜਲੰਧਰ Doordarshan ਜਲੰਧਰ ਸਿਰਫ ਪੰਜਾਬ ਤੱਕ ਹੀ ਲਿਮਟਿਡ ਸੀਗਾ, ਪੰਜਾਬ ਤੋਂ ਬਾਹਰ ਸਿਗਨਲ ਨਹੀਂ ਜਾਂਦਾ ਸੀ ਕਿਉਂਕਿ ਸਾਡੇ ਕੋਲ ਇੰਨੇ ਰਿਸੋਰਸਿਸ ਨਹੀਂ ਸਨ।
ਜੀ। ਬਿਲਕੁਲ ਬਿਲਕੁਲ।
ਅਤੇ ਉਸ ਤੋਂ ਬਾਅਦ ਜਦੋਂ ਸੈਟੇਲਾਈਟ ਆਇਆ, ਸੈਟੇਲਾਈਟ ਨਾਲ ਅਸੀਂ ਆਪਣਾ ਸਿਗਨਲ ਜਦੋਂ ਅਪਲਿੰਕ ਕਰਨਾ ਸ਼ੁਰੂ ਕੀਤਾ Doordarshan ਜਲੰਧਰ ਨੇ ਅਠਾਨਵੇਂ 'ਚ, ਉੱਨੀ ਸੌ ਅਠਾਨਵੇਂ ਤੋਂ, ਉਸ ਤੋਂ ਬਾਅਦ ਇਹ ਸਾਡਾ ਇੱਕ ਪੂਰਾ ਇੰਡੀਆ, ਆਸ-ਪਾਸ ਦੇ ਕੰਟਰੀ, ਕੋਈ ਚਾਲੀ ਪੰਜਾਹ ਕੰਟਰੀ ਵਿੱਚ ਸਾਡਾ ਸਿਗਨਲ ਜਾਣਾ ਸ਼ੁਰੂ ਹੋ ਗਿਆ।
ਜੀ। ਜੀ। ਜੀ।
ਅਤੇ ਲੋਕਾਂ ਨੂੰ ਲੋਕ ਲੋਕੀ ਤਾਂ ਉਹਨੂੰ ਸਿੱਧਾ ਨਹੀਂ ਦੇਖ ਸਕਦੇ ਸਨ, ਸੈਟੇਲਾਈਟ ਸਿਗਨਲ ਨੂੰ ਲੋਕੀ ਨਹੀਂ ਦੇਖ ਸਕਦੇ।
ਬਿਲਕੁਲ। ਬਿਲਕੁਲ।
ਉਸ ਟਾਈਮ ਦੇ ਜਿਹੜੇ ਕੇਬਲ ਟੀ ਵੀ ਆਪਰੇਟਰ ਸੀਗੇ, ਉਹਨਾਂ ਨੇ ਸਿਗਨਲ ਸਾਡਾ ਡਾਊਨਲੋਡ ਕਰਕੇ, ਰਿਸੀਵ ਕਰਕੇ, ਉਹਨਾਂ ਨੇ ਕੇਬਲ ਟੀ ਵੀ ਥਰੂ ਜਿੱਥੇ ਜਿੱਥੇ ਲੋੜ ਸੀਗੀ ਉਹਨਾਂ ਨੂੰ ਪਹੁੰਚਾਇਆ।
ਬਿਲਕੁਲ।
ਉਸ ਕਰਕੇ ਸਾਡਾ ਦਾਇਰਾ ਜਿਹੜਾ ਸੀ Doordarshan ਜਲੰਧਰ ਦਾ ਜਾਂ ਪੰਜਾਬੀ ਚੈਨਲ ਦਾ ਕਹਾਂਗੇ, ਕਿਉਂਕਿ ਇੱਕੋ ਹੀ ਸਿਰਫ ਪੰਜਾਬੀ ਚੈਨਲ ਹੁੰਦਾ ਸੀ ਜਿਹੜਾ ਕਿ ਲੋਕੀ ਦੇਖ ਪਾ ਰਹੇ ਸੀ, ਇਹ ਪੂਰੇ ਵਰਲਡ ਤੱਕ ਫੈਲਿਆ।
ਜੀ। ਜੀ ਜੀ। ਕਿਆ ਬਾਤ ਹੈ। ਭਾਵ ਇਹ ਹੈ ਵੀ ਦੋ ਹਜ਼ਾਰਾਂ ਦੇ ਅੰਦਰ ਜਦੋਂ ਡੀਡੀ ਪੰਜਾਬੀ ਸ਼ੁਰੂ ਹੋਇਆ, ਜਿਹੜਾ Doordarshan ਜਲੰਧਰ ਵੱਡੇ ਵੱਡੇ ਐਂਟੀਨਿਆਂ ਤੇ ਆਉਂਦਾ ਸੀਗਾ, ਜਿਹਨੂੰ ਕਿਹਾ ਜਾਂਦਾ ਸੀ ਵੀ ਜਲੰਧਰ ਇਹ ਸਿਰਫ ਪੰਜਾਬ ਤੱਕ ਸੀਮਤ ਹੈ, ਉਹ ਇੰਟਰਨੈਸ਼ਨਲੀ ਫੇਮ ਕਰਤਾ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਚਲਾ ਗਿਆ ਸੈਟਲਾਈਟ ਦੇ ਥਰੂ।
ਬਿਲਕੁਲ ਜੀ, ਉਸ ਟਾਈਮ ਦੇ ਨਾਲ ਕਿਉਂਕਿ ਜਦੋਂ ਸੈਟੇਲਾਈਟ ਆਇਆ, ਕੇਬਲ ਟੀਵੀ ਦੇ ਨਾਲ Doordarshan ਦਾ ਡੀ ਟੀ ਐਚ ਸਿਸਟਮ ਵੀ ਸ਼ੁਰੂ ਹੋਇਆ ਆਪਣਾ, ਪ੍ਰਾਈਵੇਟ ਡੀ ਟੀ ਐਚ ਵੀ ਆਏ।
ਬਿਲਕੁਲ।
ਉਸ ਨਾਲ ਉਸ ਰਿਮੋਟ ਏਰੀਆ 'ਚ ਵੀ, ਕੋਈ ਜੰਗਲ 'ਚ ਵੀ ਬੈਠਾ ਹੋਇਆ ਜਾਂ ਆਰਮੀ ਵਾਲੇ ਬੈਠੇ ਆ ਕਿਸੇ ਰਿਮੋਟ ਏਰੀਆ 'ਚ, ਉਹ ਵੀ ਇੱਕ ਛੋਟੀ ਜਿਹੀ ਡਿਸ਼ ਲਗਾ ਕੇ ਆਪਣੇ ਮਨਪਸੰਦ ਦਾ ਚੈਨਲ ਜਿਹਨਾਂ 'ਚੋਂ ਜੇ ਉਹ ਪੰਜਾਬੀ ਦੇਖਣਾ ਚਾਹੁੰਦਾ ਤਾਂ ਪੰਜਾਬੀ
ਬਿਲਕੁਲ ਬਿਲਕੁਲ ਹੈ।
ਸਮਝਦੇ
ਦੇਖ ਪਾ ਰਿਹਾ ਸੀਗਾ। ਇੱਕ ਦਾਇਰਾ ਵੱਧ ਗਿਆ ਸਾਡਾ।
ਨਾਲੇ ਉਹ ਵੱਡੇ ਵੱਡੇ ਐਂਟੀਨਿਆਂ ਤੋਂ ਛੁਟਕਾਰਾ ਮਿਲ ਗਿਆ, ਜਿਹੜੇ ਲੋਕੀ ਸਾਫ਼ ਕਰਦੇ ਹੁੰਦੇ ਸੀ ਘੁਮਾ ਘੁਮਾ ਕੇ ਵੀ ਥੱਲੇ ਆ ਵੀ ਰਿਹਾ ਕੁਛ ਕਿ ਨਹੀਂ, ਇੱਕ ਬੰਦਾ ਥੱਲੇ ਕੱਢ ਜਾਂਦਾ ਸੀ।
ਬਿਲਕੁਲ ਬਿਲਕੁਲ।
ਬਹੁਤ ਕੁਝ ਚੇਂਜ ਇਸ ਤਰ੍ਹਾਂ ਦੀਆਂ ਆਈਆਂ।
ਬਹੁਤ ਸਾਰੀ ਚੇਂਜਸ ਆਈਆਂ।
ਲੇਕਿਨ ਕਿ ਇੱਕ ਸਰ, ਇੱਕ ਗੱਲ ਹੋਰ ਮੈਂ ਤੁਹਾਡੇ ਕੋਲ ਪੁੱਛਣਾ ਚਾਹਾਂਗਾ। ਇਹ ਤਾਂ ਗੱਲ ਹੋਈ ਵੀ Doordarshan ਜਲੰਧਰ ਦੀ, ਵੀ ਆਪਾਂ ਉੱਥੋਂ ਅੰਮ੍ਰਿਤਸਰ ਤੋਂ ਸਫ਼ਰ ਸ਼ੁਰੂ ਕੀਤਾ ਤੇ ਜਲੰਧਰ ਆ ਕੇ ਸਫ਼ਰ ਆਪਣਾ ਆ ਗਿਆ। ਅੱਠ ਵਿੱਚ ਦੋ ਹਜ਼ਾਰ ਤੋਂ ਪਹਿਲਾਂ ਜਦੋਂ ਡੀਡੀ ਪੰਜਾਬੀ ਬਣਿਆ, ਅੰਤਰਰਾਸ਼ਟਰੀ ਪੱਧਰ ਤੇ ਅਸੀਂ ਚਲੇ ਗਏ, ਉਸ ਤੋਂ ਪਹਿਲਾਂ ਅਸੀਂ ਸੈਟਲਾਈਟ ਦੇ ਉੱਤੇ ਗਏ, ਤਾਂ ਹੀ ਆਪਾਂ ਗਏ ਹਾਂ। ਅੱਜ ਕਿਉਂਕਿ ਅਸੀਂ ਗੱਲ ਕਰ ਰਹੇ ਹਾਂ ਉਸ ਮਾਣ ਪੱਤੇ ਦਿਨ ਦੀ ਕਿ ਅਸੀਂ ਸਿਲਵਰ ਜੁਬਲੀ ਮਨਾਈ ਹੈ, ਸਿਲਵਰ ਜੁਬਲੀ ਦੇ ਵਿੱਚ ਇਹ ਡੀਡੀ ਪੰਜਾਬੀ ਦਾ ਸਫ਼ਰ, ਕਿਉਂਕਿ ਤੁਸੀਂ ਉਦੋਂ ਤੱਕ ਤਾਂ ਮੇਰੇ ਖਿਆਲ ਦੇ ਵਿੱਚ ਆਉਣ ਦਾ ਜਾਂ ਤਾਂ ਤਹੱਈਆ ਕਰ ਲਿਆ ਹੋਵੇਗਾ ਵੀ ਮੈਂ ਡੀਡੀ 'ਚ ਜਾਣਾ ਹੈ, ਜਾਂ ਫਿਰ ਤੁਸੀਂ ਆ ਚੁੱਕੇ ਹੋਵੋਗੇ ਉਸ ਦਰਮਿਆਨ ਨੇੜੇ ਤੇੜੇ ਕਿਤੇ ਵੀ। ਕਿਸ ਤਰ੍ਹਾਂ ਦਾ ਸਫ਼ਰ ਰਿਹਾ Doordarshan ਪੰਜਾਬੀ ਦਾ ਵੀ, ਤੁਹਾਡਾ ਵੀ?
ਮੈਂ ਸ਼ਮੀ ਜੀ ਸਭ ਤੋਂ ਪਹਿਲਾਂ ਤੇ ਦੱਸਾਂ ਕਿ ਡੀਡੀ ਜਲੰਧਰ ਦੀ ਮੈਂ ਗੱਲ ਕਰਦਾ, Doordarshan ਜਲੰਧਰ ਦੀ ਇੱਕ ਗੱਲ ਬੜੀ ਜ਼ਿਕਰਯੋਗ ਹੈ ਕਿ Doordarshan ਜਲੰਧਰ ਦੇ ਵਿੱਚ ਪੂਰਾ ਖੇਤਰੀ ਚੈਨਲ ਸੀ ਪੂਰੇ ਰੀਜਨ ਦਾ।
ਜੀ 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 ਓਕੇ।
ਇੱਥੇ ਕੁਝ ਪ੍ਰੋਗਰਾਮ ਹਿਮਾਚਲ ਵਾਸਤੇ ਵੀ ਤਿਆਰ ਕੀਤੇ ਜਾਂਦੇ ਸਨ ਔਰ ਕੁਝ ਜੇ ਐਂਡ ਕੇ ਲਈ।
ਹਾਂ ਬਿਲਕੁਲ।
ਡੁੱਗਰ ਦਰਪਣ ਸਾਡਾ ਪ੍ਰੋਗਰਾਮ ਬੜਾ ਮਸ਼ਹੂਰ ਸੀ ਔਰ ਹਿਮ ਕਲਸ਼ ਹਿਮਾਚਲ ਲਈ, ਹਰਿਆਣੇ ਵਾਸਤੇ ਵੀ ਇੱਥੋਂ ਹੀ ਟੈਲੀਕਾਸਟ ਕੀਤੇ ਜਾਂਦੇ ਸੀ ਪ੍ਰੋਗਰਾਮ।
ਅੱਛਾ ਜੀ। ਬਿਲਕੁਲ। ਓਕੇ। ਫਿਰ ਜਦੋਂ ਇਹ ਇਹਦੇ ਨਾਲ ਜੋੜਾਂ ਮੈਂ ਹੋਰ ਵੀ, ਜਦੋਂ ਇਹਨਾਂ ਨੇ ਕਿਹਾ ਵੀ ਹੋਰ ਜਗ੍ਹਾ ਤੇ ਟਰਾਂਸਮੀਟਰ ਸੀਗੇ, ਸਾਡਾ ਸੈਟਲਾਈਟ ਚੈਨਲ ਹੋ ਗਿਆ, ਫਿਰ ਉੱਥੋਂ ਆਂਦੇ ਵੀ ਤਾਂ ਹੋਣਗੇ, ਅਸੀਂ ਉਹ ਵੀ ਤਾਂ ਟੈਲੀਕਾਸਟ ਕਰਦੇ ਹੋਵਾਂਗੇ।
ਫਿਰ ਗੱਲ
ਪਰ ਉੱਥੇ ਟਰਾਂਸਮੀਟਰ ਸੀ, ਟੈਲੀਕਾਸਟ ਇੱਥੋਂ ਹੋਣਾ ਸੀ।
ਬਿਲਕੁਲ ਨਹੀਂ, ਉੱਥੇ ਟਰਾਂਸਮੀਟਰ ਸੀ, ਟੈਲੀਕਾਸਟ ਤੇ ਜਲੰਧਰ ਤੋਂ ਜਲੰਧਰ ਤੋਂ ਹੁੰਦਾ ਸੀ, ਉੱਥੇ ਟਰਾਂਸਮੀਟਰ ਸੀ ਔਰ ਪ੍ਰੋਡਕਸ਼ਨ ਸਾਰੀ ਜਲੰਧਰ Doordarshan ਤੇ ਹੁੰਦੀ ਸੀ।
ਓਕੇ ਜੀ।
ਹਿਮਾਚਲ ਦੇ ਸੰਬੰਧਿਤ ਵਿੱਚ ਪ੍ਰੋਗਰਾਮ ਹੁੰਦੇ ਸੀ, ਹਰਿਆਣੇ ਦੇ ਸੰਬੰਧ 'ਚ ਹੁੰਦੇ ਸੀ, ਉਹ ਉੱਥੋਂ ਦੀ ਭਾਸ਼ਾ ਨਾਲ ਸੰਬੰਧਿਤ।
Doordarshan ਜਲੰਧਰ ਤੇ।
ਬਿਲਕੁਲ ਬਿਲਕੁਲ।
ਠੀਕ ਹੈ।
ਔਰ ਫਿਰ ਜਿਹੜੇ ਕੋਈ ਟਾਈਮ ਇਸ ਤਰ੍ਹਾਂ ਦਾ ਆ ਗਿਆ ਕਿ ਦੁਬਾਰਾ ਫਿਰ ਖੇਤਰੀ ਵਾਈਜ਼ ਚੱਲ ਪਈ, ਲੈਂਗੁਏਜ ਵਾਈਜ਼ ਚੈਨਲ ਚੱਲ ਪਏ।
ਜੀ।
ਫਿਰ ਇੱਥੇ ਇਹਨਾਂ ਨੇ ਸੈਟਲਾਈਟ ਚੈਨਲ ਸਾਡਾ ਜਿਹੜਾ ਸੀ ਉਹਨੂੰ ਡੀ ਡੀ ਪੰਜਾਬੀ ਘੋਸ਼ਿਤ ਕਰ ਦਿੱਤਾ, ਐਲਾਨ ਕਰ ਦਿੱਤਾ ਉਹਦਾ।
ਐਲਾਨ ਕਰ ਦਿੱਤਾ।
ਹਾਂਜੀ।
ਫਿਰ ਉਸ ਦਾ ਸਫ਼ਰ ਕਿਸ ਤਰ੍ਹਾਂ ਸ਼ੁਰੂਆਤ ਹੋਈ?
ਉਸ ਦਾ ਸਫ਼ਰ ਬੜਾ ਸ਼ਾਨਦਾਰ ਸੀ, ਬਹੁਤ ਅੱਛਾ ਸੀ।
ਜੀ ਜੀ
ਉਦਘਾਟਨੀ ਫੰਕਸ਼ਨ ਸਾਡਾ ਪੀ ਏ ਪੀ ਤੋਂ ਹੋਇਆ ਸੀ ਔਰ ਬੜੇ ਮਾਣਯੋਗ ਸ਼ਖਸੀਅਤਾਂ ਉਹਦੇ ਵਿੱਚ ਹਿੱਸਾ ਉਹਨਾਂ ਨੇ ਲਿਆ ਸੀ ਅਤੇ ਬੜਾ ਅੱਛਾ ਫੰਕਸ਼ਨ ਗਿਆ ਸੀ।
ਜੀ ਬਿਲਕੁਲ।
ਫਿਰ ਸਫ਼ਰ ਚੱਲਦਾ ਗਿਆ। ਇਹਦੇ ਵਿੱਚ ਮੈਂ ਸ਼ਮੀ ਜੀ ਜ਼ਿਕਰ ਕਰਾਂ ਕਿ ਸਾਡੇ ਪੁਰਾਣੇ ਜਿਹੜੇ ਪ੍ਰੋਗਰਾਮ ਦੇ ਆਫੀਸਰਸ ਨੇ, ਉਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ।
ਜੀ ਬਿਲਕੁਲ।
ਉਦੋਂ ਅਸ਼ੋਕ ਜਨਖਾਨੀ ਜੀ ਸਨ ਸਾਡੇ ਇੱਥੋਂ ਦੇ ਡਾਇਰੈਕਟਰ, ਉਹ ਉਦਘਾਟਨ ਦੇ ਵੇਲੇ ਤੋਂ ਉਹੀ ਮੌਜੂਦ ਸਨ।
ਠੀਕ ਹੈ ਜੀ। ਬਿਲਕੁਲ।
ਫਿਰ ਉਸ ਤੋਂ ਬਾਅਦ ਫਿਰ ਸ਼ਹਿਰੀਅਰ ਸਾਹਿਬ ਆਏ, ਫਿਰ ਗੋਵਰਧਨ ਸ਼ਰਮਾ ਜੀ, ਫਿਰ ਉਸ ਤੋਂ ਬਾਅਦ ਓਮ ਗੌਰੀ ਦੱਤ ਸ਼ਰਮਾ ਜੀ, ਡਾਕਟਰ ਦਲਜੀਤ ਸਿੰਘ ਜੀ, ਮਤਲਬ ਇਹਨਾਂ ਦਾ ਬਹੁਤ ਵੱਡਾ ਰੋਲ ਰਿਹਾ। ਫਿਰ ਸਮੇਂ-ਸਮੇਂ ਦੇ ਨਾਲ ਫਿਰ ਉਸ ਤੋਂ ਬਾਅਦ ਇੰਦੂ ਵਰਮਾ ਮੈਡਮ ਵੀ ਇੱਥੇ ਰਹੇ ਨੇ ਹੈੱਡ, ਫਿਰ ਪੁਨੀਤ ਸਹਿਗਲ ਜੀ, ਅਨੂਪ ਖਜੂਰੀਆ ਜੀ, ਫਿਰ ਇਹ ਨਾਚੀਜ਼ ਵੀ ਇਸ ਲਈ ਡਿਊਟੀ ਡਿਊਟੀ ਨਿਭਾ ਰਿਹਾ।
ਬਿਲਕੁਲ। ਨਾ, ਬਿਲਕੁਲ। ਅੱਜ ਬੜਾ ਮਾਣ ਦੀ ਗੱਲ ਹੈ ਵੀ ਤੁਸੀਂ ਇਹਦੀ ਪੂਰੀ ਵਾਗਡੋਰ ਸੰਭਾਲ ਰੱਖੀ, ਔਰ ਸਭ ਤੋਂ ਵੱਡੀ ਗੱਲ ਮਾਣ ਦੀ ਗੱਲ ਹੈ ਵੀ ਅੱਜ ਤੁਹਾਡੇ ਹੁੰਦਿਆਂ ਖੇਤਰੀ ਭਾਸ਼ਾਵਾਂ ਦੇ ਜਿੰਨੇ ਵੀ ਰੀਜਨਲ ਚੈਨਲਸ ਨੇ, ਜੋ ਵੀ ਨੇ, ਉਹਨਾਂ ਚੋਂ ਡੀਡੀ ਪੰਜਾਬੀ ਨੂੰ ਨੰਬਰ ਇੱਕ ਦਾ ਖਿਤਾਬ ਮਿਲਿਆ ਹੈ।
ਹਾਂ, ਇਹ ਇਹ ਮੈਂ ਤੁਹਾਨੂੰ ਥੋੜ੍ਹਾ ਜ਼ਿਕਰ ਕਰਦਾ ਕਿ ਇਹ ਖਿਤਾਬ ਜਿਹੜਾ ਸਾਡਾ ਨਾ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਔਰ ਮਤਲਬ ਸਾਡੇ ਪਿਛਲੇ ਸਾਡੇ ਪ੍ਰੋਗਰਾਮ ਹੈੱਡ ਜਾਂ ਸਾਡੇ ਇੰਜੀਨੀਅਰਿੰਗ ਹੈੱਡ ਸਾਰਿਆਂ ਦਾ ਬਹੁਤ ਅੱਛਾ ਯੋਗਦਾਨ ਰਿਹਾ, ਕਾਫੀ ਸਾਲਾਂ ਤੋਂ ਚੱਲਦਾ ਆ ਰਿਹਾ, ਲੇਕਿਨ ਅਸੀਂ ਬਰਕਰਾਰ ਰੱਖਿਆ ਪਿਆ ਕਿਉਂਕਿ ਲਕੀਰਾਂ ਵੱਡਿਆਂ ਨੇ ਪਾਈਆਂ ਨੇ, ਉਹਨਾਂ ਲਕੀਰਾਂ ਤੇ ਉਹਨਾਂ ਪੈੜਾਂ ਤੇ ਚੱਲਦੇ ਪਏ ਅਸੀਂ ਆਪਣਾ ਸਫ਼ਰ ਤੈਅ ਕੀਤਾ ਹੈ।
ਜੀ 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 ਬਰਕਰਾਰ ਰੱਖਿਆ। ਬਿਲਕੁਲ। ਇਹ ਖਿਤਾਬ ਬਰਕਰਾਰ ਰੱਖਣ ਨੂੰ ਚੁਣੌਤੀਆਂ ਬਹੁਤ ਹੋਈਆਂ, ਮੈਂ ਤੁਹਾਡੇ ਕੋਲੋਂ ਪੁੱਛਾਂਗਾ, ਲੇਕਿਨ ਮੈਂ ਕਰਨਵੀਰ ਜੀ ਨਾਲ ਗੱਲ ਕਰਾਂਗਾ। ਸਰ, ਇਹਨਾਂ ਨੇ ਤਾਂ ਆਪਣਾ ਦੱਸਿਆ ਵੀ ਪੱਚੀ ਸਾਲ ਦੇ ਵਿੱਚ ਕਿੱਥੋਂ ਸ਼ੁਰੂ ਕੀਤਾ ਤੇ ਕਿੰਨੇ, ਕਿਉਂਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਸਟਾਫ ਬੜੀ ਅਹਿਮ ਭੂਮਿਕਾ ਨਿਭਾਉਂਦਾ ਹੈ ਕਿਸੇ ਵੀ ਚੀਜ਼ ਦੀ ਤਰੱਕੀ ਦੇ ਵਿੱਚ, ਕਿਸੇ ਵੀ ਸੰਸਥਾ ਦੀ ਤਰੱਕੀ 'ਚ, ਲੇਕਿਨ ਸਟਾਫ ਵੀ ਟੈਕਨੀਕਲੀ ਵੀ ਬਹੁਤ ਐਜੂਕੇਟਿਡ ਜਿਹੜਾ ਹੈ ਉਹ ਸਟਾਫ ਹੋਣਾ ਚਾਹੀਦਾ ਤਾਂ ਕਰਦਾ ਹੈ।
ਬਿਲਕੁਲ ਜੀ,
ਤੁਹਾਡੇ ਵਿੱਚ ਵੀ ਬੜੀਆਂ ਚੇਂਜਸ ਆਈਆਂ ਹੋਣਗੀਆਂ। ਮੈਨੂੰ ਯਾਦ ਹੈ ਵੀ ਇੱਕ ਇੱਕ ਓਬੀ ਲੈ ਕੇ ਜਾਂਦੇ ਸੀਗੇ ਬੜੀ ਵੱਡੀ ਵੱਡੀ, ਜਾਂ ਦੋ ਦੋ ਓਬੀਆਂ ਵੀ ਜਾਂਦੀਆਂ ਸੀ ਲਾਈਵ ਕਰਨ ਦੇ ਲਈ, ਤੇ ਅੱਜ ਕੱਲ੍ਹ ਲਾਈਵ you ਜਾ ਕੇ ਲਾਈਵ ਕਰ ਰਹੇ ਆ, ਵੀ ਇਹੋ ਜਿਹੀਆਂ ਵੀ ਚੀਜ਼ਾਂ ਵੀ ਹੋਈਆਂ ਹਲਕੀਆਂ ਜੀ।
ਬਿਲਕੁਲ ਜੀ। ਜਦੋਂ ਅਸੀਂ Doordarshan ਜਲੰਧਰ ਸਟਾਰਟ ਕੀਤਾ, ਉਸ ਵੇਲੇ ਬਲੈਕ ਐਂਡ ਵਾਈਟ ਕੈਮਰੇ ਹੁੰਦੇ ਸੀਗੇ।
ਜੀ ਬਿਲਕੁਲ
ਜੇ ਅਸੀਂ ਬਲੈਕ ਐਂਡ ਵਾਈਟ ਟਿਊਬ ਕੈਮਰੇ ਹੁੰਦੇ ਸੀਗੇ, ਜੇ ਉਹਦੀ ਟਿਊਬ ਦੇਖੀਏ ਤਾਂ ਉਹਦਾ ਸਾਈਜ਼ ਘੱਟੋ ਘੱਟ ਨਹੀਂ ਤਾਂ ਫੁੱਟ ਡੇਢ ਫੁੱਟ ਦਾ ਹੁੰਦਾ ਸੀਗਾ।
ਬਿਲਕੁਲ।
ਅੱਜ ਕੱਲ੍ਹ ਤਾਂ ਇੱਕ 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 ਇੰਚ 'ਚ ਕੈਮਰੇ ਆ ਗਏ ਆ।
ਬਿਲਕੁਲ।
ਉਹਨਾਂ ਕੈਮਰਿਆਂ ਨੂੰ ਮੇਨਟੇਨ ਕਰਨਾ, ਕਿਉਂਕਿ ਉਹ ਸਾਰੇ ਟਿਊਬ ਬੇਸਿਕ ਬੇਸ 'ਤੇ ਕੈਮਰੇ ਹੁੰਦੇ ਸਨ ਅਤੇ ਟੈਕਨੋਲੋਜੀ ਠੀਕ ਹੈ ਉਸ ਟਾਈਮ ਦੇ ਹਿਸਾਬ ਨਾਲ ਉਹ ਐਟ ਪਾਰ ਟੈਕਨੋਲੋਜੀ ਸੀ, ਬਟ ਹੁਣ ਜੇ ਅਸੀਂ ਅੱਜ ਦੇ ਸਮੇਂ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਉਹਨਾਂ ਕੈਮਰਿਆਂ ਨੂੰ, ਉਹਨਾਂ ਇਕਵਿਪਮੈਂਟ ਨੂੰ ਬਹੁਤ ਜ਼ਿਆਦਾ ਮੇਨਟੇਨੈਂਸ ਦੀ ਲੋੜ ਪੈਂਦੀ ਸੀ, ਰੱਖ ਰਖਾਵ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਸੀਗੀ।
ਜੀ। ਜੀ ਜੀ ਜੀ
ਉਹਨਾਂ ਚੀਜ਼ਾਂ ਨੂੰ ਰੱਖ ਰਖਾਵ ਲਈ ਸਾਨੂੰ ਟੈਕਨੀਕਲੀ ਸਾਊਂਡ ਹੋਣਾ ਪੈਂਦਾ ਸੀਗਾ।
ਬਿਲਕੁਲ।
ਸਾਡੇ ਜਿਹੜੇ, ਮੈਂ ਤਾਂ ਏਟੀ ਏਟ ਤੋਂ ਇਸ ਡਿਪਾਰਟਮੈਂਟ 'ਚ ਹਾਂ, ਸਾਡੇ ਤੋਂ ਜਿਹੜੇ ਪੁਰਾਣੇ ਇੰਜੀਨੀਅਰ ਸੀ, ਮੈਂ ਉਹਨਾਂ ਨੂੰ ਸਲਿਊਟ ਕਰਦਾ ਕਿ ਉਹਨਾਂ ਨੇ ਉਸ ਚੀਜ਼ਾਂ ਨੂੰ ਕਿੱਦਾਂ ਸੰਭਾਲਿਆ ਹੋਏਗਾ, ਕਿਉਂਕਿ ਉਸ ਸਮੇਂ ਉਹਨਾਂ ਚੀਜ਼ਾਂ ਤੋਂ ਰਿਕਾਰਡ ਕਰਕੇ
ਜੀ। ਬਿਲਕੁਲ।
ਕਿਸੇ ਪ੍ਰੋਗਰਾਮ ਨੂੰ ਰਿਕਾਰਡ ਕਰਨਾ ਹੁੰਦਾ ਸੀ ਤੇ ਸਾਡੀ ਜਿਹੜੀਆਂ ਟੇਪ ਮਸ਼ੀਨਾਂ ਹੁੰਦੀਆਂ ਸਨ, ਟੇਪ ਵੀਡੀਓ ਟੇਪ ਰਿਕਾਰਡਰ ਹੁੰਦੇ ਸਨ, ਉਹਨਾਂ 'ਤੇ ਐਡਿਟ ਕਰਨਾ ਇੱਕ ਵੱਡਾ ਚੈਲੰਜ ਹੁੰਦਾ ਸੀਗਾ।
ਜੀ ਜੀ ਬਿਲਕੁਲ।
ਇਸ ਕਰਕੇ ਸਾਡੀ ਟੈਕ ਤਕਨੀਕੀ ਟੀਮ, ਪ੍ਰੋਗਰਾਮ ਟੀਮ ਕਿਸੇ ਪ੍ਰੋਗਰਾਮ ਤੋਂ ਪਹਿਲਾਂ ਪੂਰੀ ਤਰ੍ਹਾਂ ਉਸ ਪ੍ਰੋਗਰਾਮ ਬਾਰੇ ਤਿਆਰ ਹੁੰਦੀ ਸੀ, ਪੂਰੀ ਸਟੱਡੀ ਕਰਦੀ ਸੀ ਤਾਂ ਕਿ ਉਸ ਪ੍ਰੋਗਰਾਮ ਵਿੱਚ ਕੋਈ ਕੱਟ ਨਾ ਲੱਗੇ ਸਾਨੂੰ।
ਬਿਲਕੁਲ। ਬਾ ਕਿਤੇ ਬੀਟਾ ਹੁੰਦੀ ਸੀ, ਟੇਪ ਹੁੰਦੀ ਸੀ, ਫਿਰ ਉਹ ਡੀਵੀਸੀ ਆ ਗਈ
ਹਾਂਜੀ।
ਡੀ ਵੀ ਸੀ।
ਜੀ ਛੋਟੀ ਜੀ। ਅੱਜ ਕੱਲ੍ਹ ਤਾਂ ਜਿਹੜਾ ਕਾਰਡ ਪੈਂਦਾ ਜੀ, ਕਾਰਡ ਦੇ ਵਿੱਚ ਸਭ ਕੁਝ ਹੋ ਜਾਂਦਾ
ਲੇਕਿਨ ਉਸ ਸਮੇਂ ਇੱਕ ਐਡਿਟ ਵੀ ਲਗਾਉਣਾ ਇੱਕ ਕੋਈ ਮਾਹਰ ਬੰਦਾ ਹੁੰਦਾ ਸਾਡੇ ਹੁੰਦੇ ਸੀ ਕਿ ਉਹੀ ਕਰ ਸਕਦੇ ਸਨ।
ਜੀ। ਉਹੀ ਲਗਾ ਸਕਦੇ ਸੀ, ਬਿਲਕੁਲ
ਇਸ ਕਰਕੇ ਪੂਰੀ ਟੀਮ ਨੇ, ਮਤਲਬ ਕਿ ਮੈਨੂੰ ਸਾਡੇ ਸੀਨੀਅਰ ਦੱਸਦੇ ਹੁੰਦੇ ਆ ਕਿ ਅਸੀਂ ਕਈ ਪਲੇ ਲਾਈਵ ਰਿਕਾਰਡ ਕੀਤੇ ਹੋਏ ਆ।
ਬਿਲਕੁਲ।
ਜਿਸ ਤਰ੍ਹਾਂ ਸਟੇਜ 'ਤੇ ਸ਼ੋਅ ਹੁੰਦਾ, ਉਹਦੇ ਵਿੱਚ ਕੋਈ ਕੱਟ ਨਹੀਂ ਹੈਗਾ, ਕੋਈ ਪਰਦਾ ਨਹੀਂ ਅੱਗੇ ਚੁੱਕਣਾ ਅਤੇ ਪੂਰਾ ਪਲੇ ਕਰਨਾ।
ਜੀ ਜੀ ਜੀ
ਇੱਦਾਂ ਅਸੀਂ ਸਟੂਡੀਓ ਵਿੱਚ ਸਾਡੇ ਸੀਨੀਅਰਸ ਨੇ, ਅਸੀਂ ਮੈਂ ਆਪਣੇ ਆਪ ਨੂੰ ਨਹੀਂ ਕਹਾਂਗਾ, <laughs> ਸਾਡੇ ਤੋਂ ਪਹਿਲਾਂ ਦਾ ਸਮਾਂ ਹੈਗਾ, ਉਹਨਾਂ ਨੇ ਪੂਰੇ ਦੇ ਪੂਰੇ ਪਲੇ ਰਿਕਾਰਡ ਕੀਤੇ ਹੋਏ ਆ ਇੱਥੇ।
ਜੀ। ਨਹੀਂ, ਠੀਕ ਹੈ। ਪਰ ਅਠਾਸੀ ਤੋਂ ਬਾਅਦ ਵੀ ਸਮਾਂ ਬਹੁਤ ਬਦਲਿਆ ਜੀ। ਅਠਾਸੀ ਦੇ ਵਿੱਚ ਵੀ ਲਗਭਗ ਬੀਟਾ ਟੇਪਸ ਆਉਂਦੀਆਂ ਸੀਗੀਆਂ।
ਅਸੀਂ ਅਸੀਂ ਬਿਆਸੀ ਵਿੱਚ ਕਲਰ ਟੈਲੀਵਿਜ਼ਨ 'ਤੇ ਆ ਗਏ।
ਜੀ
ਉਸ ਤੋਂ ਬਾਅਦ ਚੀਜ਼ਾਂ ਇੰਪਰੂਵ ਹੋਈਆਂ, ਕਿਉਂਕਿ ਪਹਿਲਾਂ ਸਾਡੇ ਕੋਲ ਜਿਹੜੀ ਰਿਕਾਰਡਿੰਗ ਟੈਕਨੀਕ ਹੁੰਦੀ ਸੀਗੀ ਉਹ ਟੇਪ ਹੀ ਹੁੰਦੀ ਸੀਗੀ ਅਤੇ ਐਡੀਟਿੰਗ ਟੈਕਨੀਕ ਲੀਨੀਅਰ ਹੁੰਦੀ ਸੀਗੀ ਕਿ ਸਟੈਪ ਬਾਈ ਸਟੈਪ ਹੀ ਚੱਲ ਸਕਦੇ ਸੀਗੇ।
ਜੀ ਬਿਲਕੁਲ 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 ਬਿਲਕੁਲ
ਇੱਕ ਸ਼ੋਟ ਤੋਂ ਬਾਅਦ ਅਗਲਾ ਸ਼ੋਟ ਸਾਨੂੰ ਲਗਾਉਣਾ ਹੀ ਪੈਂਦਾ ਸੀਗਾ।
ਬਿਲਕੁਲ
ਉਹਦੇ ਵਿੱਚ ਸਾਡੇ ਜਿਹੜੇ ਪ੍ਰੋਡਿਊਸਰ, ਐਡੀਟਰ, ਤਕਨੀਕੀ ਸਾਰਿਆਂ ਦੀ ਬਹੁਤ ਜ਼ਿਆਦਾ, ਮਤਲਬ ਕਿ ਉਹਨਾਂ ਨੂੰ ਉਸ ਚੀਜ਼ ਬਾਰੇ ਪੂਰੀ ਸਟੱਡੀ ਕੀਤੀ ਹੁੰਦੀ ਸੀ, ਉਸ ਤੋਂ ਬਾਅਦ ਹੀ ਕਰ ਸਕਦੇ ਸੀਗੇ।
ਬਿਲਕੁਲ ਜੀ, ਬਿਲਕੁਲ।
ਫਿਰ ਆਸਤੇ ਵਿਦ ਟਾਈਮ ਦੇ ਨਾਲ ਅਸੀਂ ਡਿਜੀਟਲਾਈਜ਼ 'ਤੇ ਆਏ।
ਜੀ।
ਸਾਡੇ ਕੋਲ ਜਿਹੜੇ ਕੈਮਰੇ ਸੀਗੇ, ਸੀ ਸੀ ਟੀ ਹੋਏ, ਜਿਨ੍ਹਾਂ ਦੀ ਮੇਨਟੇਨੈਂਸ ਬਹੁਤ ਜ਼ਿਆਦਾ ਨਾ ਮਾਤਰ 'ਤੇ ਕਹਿ ਸਕਦੇ ਹਾਂ।
ਜੀ ਜੀ
ਪਾਵਰ ਸਪਲਾਈ ਸਿਸਟਮ ਬਹੁਤ ਜ਼ਿਆਦਾ ਇੰਪਰੂਵ ਹੋ ਗਿਆ। ਤੁਹਾਨੂੰ ਯਾਦ ਹੋਏਗਾ ਕਿ ਮਤਲਬ ਕਿ ਅਸੀਂ ਆਪਣੇ ਟਾਈਮ 'ਤੇ ਦੇਖਿਆ ਕਿ Doordarshan 'ਤੇ ਫੇਮਸ ਹੁੰਦਾ ਸੀਗਾ, ਰੁਕਾਵਟ ਲਈ ਖੇਦ ਹੈ, ਕਿਉਂਕਿ ਪਿੱਛੋਂ ਸਪਲਾਈ, ਬਿਜਲੀ ਬੋਰਡ ਦੀ ਸਪਲਾਈ ਚਲੇਗੀ, ਸਾਡੇ ਕੋਲ ਕੋਈ ਹੱਲ ਨਹੀਂ ਹੁੰਦਾ ਸੀਗਾ ਕਿ ਸਾਨੂੰ ਬੰਦ ਸਿਸਟਮ ਬੰਦ ਹੋ ਜਾਂਦਾ ਸੀਗਾ।
ਹਾਂ, ਬਿਲਕੁਲ ਬਿਲਕੁਲ। ਬਿਲਕੁਲ ਹੈ।
ਸਾਡੇ ਤਕਨੀਕੀ ਜਿਹੜੇ ਡਿਊਟੀ 'ਤੇ ਹੁੰਦੇ ਸੀ, ਸਾਨੂੰ within one minute generator start ਕਰਕੇ ਵਾਪਿਸ ਸਿਸਟਮ ਨੂੰ ਰਿਸਟੋਰ ਕਰਨਾ ਹੁੰਦਾ ਸੀਗਾ।
ਕੈਮਰੇ ਦੀਆਂ ਬੈਟਰੀਆਂ ਸਾਈਡ ਦੇ ਉੱਤੇ ਪਾਈਆਂ ਹੋਣੀਆਂ ਝੋਲਿਆਂ ਦੇ ਵਿੱਚ ਬੜਾ।
ਬਿਲਕੁਲ ਬਿਲਕੁਲ
ਬਿਲਕੁਲ ਜੀ। ਉਸ ਤੋਂ ਬਾਅਦ ਯੂ ਪੀ ਐਸ ਸਿਸਟਮ ਆ ਗਏ।
ਬਿਲਕੁਲ।
ਤੁਹਾਡੇ ਕੋਲ ਇੱਕ ਸਪਲਾਈ ਆ ਗਈ, ਤੁਹਾਨੂੰ ਹੁਣ ਟੈਨਸ਼ਨ ਨਹੀਂ ਪਿੱਛੋਂ ਸਪਲਾਈ ਗਈ ਹੈ ਕਿ ਨਹੀਂ ਗਈ, ਤੁਹਾਡਾ ਸਿਸਟਮ ਚੱਲ ਰਿਹਾ।
ਨਹੀਂ ਗਈ ਹੈ, ਹਾਂ ਬਿਲਕੁਲ।
ਅਤੇ ਇਸ ਕਰਕੇ ਉਸ ਫਿਰ ਸਾਡੇ ਕੋਲ ਰਿਕਾਰਡ ਜਿਹੜੀ ਐਡੀਟਿੰਗ ਸੀਗੀ ਨੋਨ ਲੀਨੀਅਰ ਆ ਗਈ, ਕੰਪਿਊਟਰ ਬੇਸਡ ਐਡੀਟਿੰਗ ਆ ਗਈ।
ਜੀ।
ਉਹਦੇ ਵਿੱਚ ਸਾਨੂੰ ਸੀਗਾ ਅਸੀਂ ਕਿਸੇ ਪੋਰਸ਼ਨ ਨੂੰ ਵੀ ਐਡਿਟ ਕਰਕੇ ਜਿੱਥੇ ਮਰਜ਼ੀ ਜੋੜ ਲਈਏ, ਸਾਡੇ ਕੋਲ ਫਲੈਕਸੀਬਿਲਿਟੀ, ਜਦੋਂ ਮਰਜ਼ੀ ਕਿਸੇ ਚੀਜ਼ ਨੂੰ ਵਿੱਚ ਇਨਸਰਟ ਕਰ ਦਈਏ, ਡਿਲੀਟ ਕਰ ਦਈਏ, ਸਾਡੇ ਕੋਲ ਬਹੁਤ ਫੈਸਿਲਿਟੀਜ਼ ਆ ਗਈਆਂ ਸਨ।
ਬਿਲਕੁਲ ਬਿਲਕੁਲ
ਉਸ ਕਰਕੇ ਚੀਜ਼ਾਂ ਆਸਤੇ ਆਸਤੇ ਸੌਖੀਆਂ ਵੀ ਹੁੰਦੀਆਂ ਗਈਆਂ ਅਤੇ ਕੰਪਲੀਕੇਟਿਡ ਵੀ ਹੁੰਦੀਆਂ ਗਈਆਂ।
ਬਿਲਕੁਲ, ਇਹ ਤਾਂ ਹੈ ਵੀ ਸੌਖੀਆਂ ਵੀ ਹੁੰਦੀਆਂ ਗਈਆਂ, ਕੰਪਲਿਕੇਟਡ ਵੀ। ਲੇਕਿਨ ਇਹਦੇ ਨਾਲ ਇੱਕ ਚੀਜ਼ ਤਾਂ ਹੋਰ ਹੈ ਨਾ ਜੀ ਵੀ ਉਨਾ ਹੀ ਪੜ੍ਹਿਆ ਲਿਖਿਆ ਸਟਾਫ ਵੀ ਆਉਂਦਾ ਰਿਹਾ ਤਾਂ ਜਿਹੜਾ ਕਰਨ ਜੋਗਾ ਸੀਗਾ, ਕਿਉਂਕਿ ਜਿਹੜਾ ਬੀਟਾ ਵਾਲਾ ਸੀਗਾ ਉਹ ਉਹਦੇ ਤੇ ਟ੍ਰਾਂਸਫਰ ਹੋਇਆ, ਅਗਲੀ ਲੀਨੀਅਰ ਲੀਨੀਅਰ ਵਾਲਾ ਸੀ ਉਹ ਦੂਸਰਾ।
ਨਹੀਂ ਜੀ, ਮੈਂ ਇੱਥੇ ਤੁਹਾਨੂੰ ਕਹਾਂਗਾ ਸਟਾਫ ਉਹੀ ਸੀਗਾ, ਸਟਾਫ ਉਸ ਹਿਸਾਬ ਨਾਲ, ਤਕਨੀਕ ਦੇ ਹਿਸਾਬ ਨਾਲ ਆਪਣੇ ਆਪ ਨੂੰ ਅਪਡੇਟ ਕਰਦਾ ਗਿਆ।
ਹਾਂ, ਟੈਕਨੀਕ ਸਰ ਚੇਂਜ ਕਰਦਾ ਰਿਹਾ। ਸਰ, ਇੱਕ ਗੱਲ ਹੋਰ ਕਰੀਏ ਵੀ Doordarshan ਦੇ।
ਹਾਂਜੀ। ਮੈਂ ਤੁਹਾਡੀ ਗੱਲ ਤੋਂ ਪਹਿਲੇ ਇੱਕ ਗੱਲ ਤਾਂ ਮੈਨੂੰ ਯਾਦ ਆ ਗਿਆ ਕਿ ਜਦੋਂ ਰੁਕਾਵਟ ਲਈ ਖੇਦ ਕਰਨ ਜਿਹਨੇ ਗੱਲ ਕੀਤੀ ਨਾ, ਤੇ ਜਿਸਲੇ ਚੱਲਦਾ ਪ੍ਰੋਗਰਾਮ ਹੋਣਾ, ਅੱਛਾ ਕੋਈ ਚਿੱਤਰਹਾਰ ਚੱਲ ਰਿਹਾ, ਕੋਈ ਫਿਲਮ ਚੱਲ ਰਹੀ ਹੈ ਜਾਂ ਕੋਈ ਅੱਛਾ ਪ੍ਰੋਗਰਾਮ ਸੀਰੀਅਲ ਚੱਲ ਰਿਹਾ ਕੋਈ, ਤੇ ਜਿਸਲੇ ਰੁਕਾਵਟ ਲਈ ਖੇਤ ਆਉਂਦਾ ਤੇ ਲੋਕ ਮਜ਼ਾਕ ਉਠਾਉਂਦੇ ਸਨ, ਹੱਸਦੇ ਜੇ ਕਿ ਲਓ ਜੀ ਪ੍ਰੋਗਰਾਮ ਰੁਕ ਗਿਆ।
ਜੀ ਜੀ ਹਾਂ, ਬਿਲਕੁਲ ਬਿਲਕੁਲ। ਪਰ ਸਰ ਚੁਣੌਤੀਆਂ, ਬਾਕੀ ਚੁਣੌਤੀਆਂ ਦੀ ਬਾਅਦ ਚੋਂ ਗੱਲ ਕਰਨਾ। ਇੱਕ ਤਾਂ ਚੀਜ਼ ਹੈ ਵੀ ਪ੍ਰੋਗਰਾਮਿੰਗ ਪਹਿਲਾਂ ਵੀ ਹੁੰਦੀ ਸੀਗੀ, ਅੱਜ ਵੀ ਪ੍ਰੋਗਰਾਮਿੰਗ ਬਹੁਤ ਵਧੀਆ ਹੋ ਰਹੀ ਹੈ। ਦੇਖੋ, ਪੰਜ ਤਰੀਕ ਨੂੰ ਲਾਈਵ ਟੈਲੀਕਾਸਟ ਜਿਹੜਾ ਕੀਤਾ ਗਿਆ, ਉਹ ਲੱਖਾਂ ਦਰਸ਼ਕਾਂ ਨੇ ਦੇਖਿਆ, ਲੱਖਾਂ ਦਰਸ਼ਕਾਂ ਨੇ। ਇਹ ਪੁਰਾਣੀ ਯਾਦ ਇੱਕ ਤਾਜ਼ਾ ਕਰਾ ਦਿੱਤੀ ਵੀ ਜਦੋਂ ਬਾਕੀ ਚੈਨਲਸ ਨਹੀਂ ਸੀ, ਜਿਹੜੇ ਅੱਜ ਨਿੱਜੀ ਚੈਨਲ ਆ ਗਏ ਆ, ਲੇਕਿਨ Doordarshan ਇੱਕ ਐਸਾ ਇਵੈਂਟ ਕ੍ਰੀਏਟ ਕਰਦਾ ਸੀ ਨਵੇਂ ਸਾਲ ਤੇ, ਵਿਸਾਖੀ ਤੇ ਵੀ, ਜਿਹਦੀ ਇੰਤਜ਼ਾਰ ਰਹਿੰਦੀ ਸੀਗੀ। ਔਰ Doordarshan ਨੇ ਬਹੁਤ ਸਾਰੇ ਕਲਾਕਾਰ ਬਣਾਏ ਆ। ਅੱਜ ਦੀ ਸਥਿਤੀ ਦੇ ਵਿੱਚ ਉਹ ਚੀਜ਼ਾਂ ਕਿੱਥੇ ਖੜਦੀਆਂ ਨੇ?
ਬਿਲਕੁਲ ਸ਼ਮੀ ਜੀ, ਪ੍ਰੋਗਰਾਮ ਦੀ ਜੇ ਮੈਂ ਗੱਲ ਕਰਾਂ ਤੇ ਪ੍ਰੋਗਰਾਮ ਤੇ ਬਾ ਕਮਾਲ ਬਣੇ ਨੇ ਜਲੰਧਰ Doordarshan ਤੋਂ, ਡੀਡੀ ਪੰਜਾਬੀ ਤੋਂ।
ਬਿਲਕੁਲ
ਸੀਰੀਅਲ ਦੇ ਵਿੱਚ ਸੁਪਨੇ ਦੇ ਪਰਛਾਵੇਂ ਸੀਰੀਅਲ ਸਾਡਾ ਬੜਾ ਮਕਬੂਲ ਹੋਇਆ, ਬੜਾ ਮਸ਼ਹੂਰ ਸੀ।
ਬਿਲਕੁਲ।
ਹਰਜੀਤ ਸਿੰਘ ਜੀ ਨੇ ਬਣਾਇਆ ਸੀ ਉਹ, ਰਵੀਦੀਪ ਜੀ ਨੇ ਬੁਨਿਆਦ ਬਣਾਇਆ ਸੀ। ਭਾਈ ਮੰਨਾ ਸਿੰਘ ਸੀਰੀਅਲ ਬੜਾ ਅੱਛਾ ਮਸ਼ਹੂਰ ਹੋਇਆ, ਬਹੁਤ ਲੋਕਾਂ ਨੇ ਸਲਾਹਿਆ ਉਹਨੂੰ, ਬਹੁਤ ਪਸੰਦ ਕੀਤਾ।
ਰਮਾਇਣ ਤੇ ਮਹਾਭਾਰਤ ਅੱਜ ਤੱਕ ਰਿਕਾਰਡ ਹੀ ਨਹੀਂ ਟੁੱਟ ਪਾਇਆ ਸਰ ਕਿਸੇ ਜਗ੍ਹਾ ਤੇ।
ਕਿਆ ਹਾਂ, ਬਿਲਕੁਲ ਰਿਕਾਰਡ ਨਹੀਂ ਟੁੱਟ ਪਿਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਤੇ ਇਸੇ ਤਰੀਕੇ ਨਾਲ ਲਿਸ਼ਕਾਰਾ ਪ੍ਰੋਗਰਾਮ ਸਾਡਾ, ਹਾਂਜੀ, ਔਰ ਬੜਾ ਮਕਬੂਲ ਪ੍ਰੋਗਰਾਮ ਸੀ।
ਹਾਂ, ਡੀਡੀ punjabi ਬਿਲਕੁਲ ਜੀ,
ਬੜੇ ਬੜੇ ਨਾਮਵਰ ਪ੍ਰੋਗਰਾਮ ਇੱਥੇ ਹੋਏ ਨੇ, ਕੱਚ ਦੀਆਂ ਮੁੰਦਰਾਂ, ਹਾਂਜੀ।
ਬਿਲਕੁਲ
ਔਰ ਇਹ ਇਹ ਸਾਰਾ ਯੋਗਦਾਨ ਡਾਇਰੈਕਟਰਸ ਦੇ ਨਾਲ ਪ੍ਰੋਡਿਊਸਰ ਦਾ ਵੀ ਰਿਹਾ, ਜਿਨ੍ਹਾਂ ਵਿੱਚ ਹਰਜੀਤ ਸਿੰਘ ਜੀ, ਜਿਹਨੂੰ ਅਸੀਂ ਅਸੀਂ ਪਿਆਰ ਨਾਲ ਬੜੇ ਮਾਣ ਨਾਲ ਹਰਜੀਤ ਭਾਜੀ ਕਹਿੰਦੇ ਹਾਂ, ਉਹਨਾਂ ਨੇ ਅੱਛੇ ਅੱਛੇ ਪ੍ਰੋਗਰਾਮ ਪੇਸ਼ ਕੀਤੇ ਨੇ।
ਬਿਲਕੁਲ। ਬਿਲਕੁਲ।
ਉਸ ਤੋਂ ਬਾਅਦ ਆਪਣਾ ਜ਼ਿਕਰ ਆਉਂਦਾ ਲਖਵਿੰਦਰ ਜੋਹਲ ਜੀ ਦਾ, ਫਿਰ ਉਸ ਤੋਂ ਬਾਅਦ ਇਹ ਵੀ ਆਉਂਦਾ ਕਿ ਜਸਵੰਤ ਧੀਰ ਜੀ ਬੜੇ ਅੱਛੇ ਪ੍ਰੋਡਿਊਸਰ ਹੋਏ ਨੇ।
ਬਿਲਕੁਲ। ਹੂੰ
ਔਰ ਇਸ ਤੋਂ ਬਾਅਦ ਫਿਰ ਕਈ ਨਾਮ ਇਸ ਤਰ੍ਹਾਂ ਦੇ, ਪੁਨੀਤ ਸਹਿਗਲ ਜੀ ਬੜੇ ਅੱਛੇ ਪ੍ਰੋਡਿਊਸਰ ਹੋਏ ਨੇ ਔਰ ਅੱਛੇ ਸੀਰੀਅਲ ਬਣਾਏ ਨੇ ਉਹਨੇ, ਭਾਗਾਂ ਵਾਲੀਆਂ, ਹਾਂਜੀ, ਉਹ ਇਹ ਹੀ ਰੁੱਤ ਆਈ ਹਨ।
ਪੁਨੀਤ ਸਹਿਗਲ ਜੀ ਨੇ ਵੀ ਬਹੁਤ ਬੜੇ, ਹਾਂ, ਉਹਨਾਂ ਨੇ ਵੀ ਡਰਾਮ ਡਰਾਮੇ ਸੇ ਉਹੀ ਸੀਰੀਅਲ ਬੜੇ, ਬਿਲਕੁਲ, ਹਾਂ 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 ਬਿਲਕੁਲ, ਹਾਂ,
ਔਰ ਲੇਟੈਸਟ ਪਿੱਛੇ ਕੈਰੀ ਔਨ ਖਬਰਾਂ, ਜਦੋਂ ਆਪਣੀ ਸਰਵਿਸ ਦੇ ਦੌਰਾਨ ਪਿੱਛੇ ਰਿਟਾਇਰ ਹੋ ਕੇ ਗਏ ਨੇ ਤੇ ਕੈਰੀ ਔਨ ਖਬਰਾਂ ਬੜਾ ਮਸ਼ਹੂਰ ਆ।
ਬਹੁਤ ਮਸ਼ਹੂਰ
ਉਹਨਾਂ ਦੇ ਹੈਡਸ਼ਿਪ ਦੇ ਵਿੱਚ ਮੈਂ ਪ੍ਰੋਡਿਊਸ ਕੀਤਾ ਪ੍ਰੋਗਰਾਮ ਸੀਰੀਅਲ ਜਿਹੜਾ ਫੌਜੀ ਚਾਚੇ ਦਾ ਪੀਜੀ।
ਹੋ ਜਾ, ਬਿਲਕੁਲ
ਤੇ ਇਹ ਦਵਿੰਦਰ ਮੈਡਮ, ਹਾਂਜੀ, ਮਿਊਜ਼ਿਕ ਦੇ ਵਿੱਚ ਮਿਸ਼ਰਾ ਜੀ, ਨਾਮਵਰ ਸਾਡੇ ਪ੍ਰੋਡਿਊਸਰ ਹੋਏ ਨੇ, ਬੜੇ ਮਿਹਨਤ ਕੀਤੀ ਉਹਨਾਂ ਨੇ, ਬੜੀ ਮਿਹਨਤ ਕੀਤੀ ਉਹਨਾਂ ਨੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਅੱਜ ਦੀ ਤਾਰੀਖ 'ਚ ਮੈਂ ਗੱਲ ਕਰ ਰਿਹਾ ਵੀ ਉਸ ਵੇਲੇ ਕਲਾਕਾਰ ਵੀ ਤਾਂ ਬਹੁਤ ਬਣਾਏ ਨਾ ਜੀ ਇੱਥੇ, ਕਲਾਕਾਰ ਵੀ ਤਾਂ ਦੇਖੋ ਕਿੰਨੇ ਬਣਾਏ, ਅੱਜ ਚੀਜ਼ਾਂ ਉਹ ਕਿੱਥੇ ਨੇ ਮੈਂ ਖੜੀਆਂ ਹੋਈਆਂ
ਹਾਂ, ਇਹ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਜਲੰਧਰ Doordarshan ਨੇ ਜਿਹੜੇ ਅੱਜ ਦੇ ਟੌਪ ਮੋਸਟ ਕਲਾਕਾਰ ਨੇ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਹੈ, ਉਹ ਉਹਨਾਂ ਨੇ ਸ਼ੁਰੂਆਤ ਆਪਣੇ ਕੈਰੀਅਰ ਦੀ Doordarshan ਜਲੰਧਰ ਤੋਂ ਕੀਤੀ।
ਜੀ।
ਉਹ ਉਹ ਬੜੇ ਫਖਰ ਦੀ ਗੱਲ ਹੈ ਸਾਡੇ ਲਈ। ਜਿਹਨਾਂ ਮੈਂ ਨਾਂ ਲਵਾਂ ਤੇ ਗੁਰਦਾਸ ਮਾਨ ਜੀ, ਰਾਜ ਗਾਇਕ ਔਰ ਪਦਮ ਸ਼੍ਰੀ ਸ਼੍ਰੀ ਹੰਸਰਾਜ ਹੰਸਰ ਜੀ, ਹਾਂਜੀ, ਸਰਦੂਲ ਸਿਕੰਦਰ ਜੀ, ਹਾਂਜੀ, ਅਮਨ ਨੂਰੀ ਜੀ ਔਰ ਸੁਰਿੰਦਰ ਛਿੰਦਾ ਜੀ, ਲਾਲ ਚੰਦ ਯਮਲਾ ਜੱਟ ਜੀ।
ਬਿਲਕੁਲ ਬਿਲਕੁਲ ਬਿਲਕੁਲ, ਬਿਲਕੁਲ ਬਿਲਕੁਲ।
ਤਾਂ ਚਲੋ ਪੁਰਾਣੇ ਕਲਾਕਾਰ ਸਨ, ਲੇਕਿਨ Doordarshan ਤੇ ਵੀ ਉਹਨਾਂ ਦਾ ਕਾਫੀ
ਬਿਲਕੁਲ ਬਿਲਕੁਲ ਬਿਲਕੁਲ। ਕਮੇਡੀ ਦੇ ਵਿੱਚ ਵੀ ਜਿਹੜਾ ਅੱਜ ਨਾਂ ਹੈ ਚਾਚਾ ਰੌਣਕੀ ਨਾਮ ਬਲਵਿੰਦਰ ਵਿੱਕੀ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਨਾਂ ਹੈ।
ਮੈਂ ਕਹਿੰਦਾ ਜੀ ਸਾਡ ਬਿਲਕੁਲ ਬਿਲਕੁਲ
ਉਹਨਾਂ ਦੇ ਚੇਲੇ ਜਿਹੜੇ ਨੇ, ਜਿਹਨੂੰ ਗੁਰਪ੍ਰੀਤ ਘੁੱਗੀ ਤੇ ਕਪਿਲ ਸ਼ਰਮਾ ਵਰਗੇ ਇੱਥੇ ਵੀ ਆਉਂਦੇ ਰਹੇ ਨੇ ਔਰ ਅੱਜ ਆਪਣਾ ਦੇਖੋ ਕਿੱਡਾ ਵੱਡਾ ਨਾਂ ਬਣਾ ਚੁੱਕੇ ਨੇ।
ਘੁੱਗੀ ਜੀ ਕਹਿੰਦੇ ਆ।
ਵਿੱਕੀ ਭਾਜੀ ਨੂੰ ਅਸੀਂ ਵਿੱਕੀ ਭਾਜੀ ਕਹਿੰਦੇ ਉਹਨਾਂ ਨੂੰ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਚਾਚਾ ਰੌਣਕੀ ਰਾਮ।
ਬਿਲਕੁਲ, ਹਾਂ ਹਾਂ ਬਿਲਕੁਲ ਹਾਂ
ਬੜੇ ਅੱਛੇ ਪ੍ਰੋਡਿਊਸਰ ਰਹੇ ਨੇ ਆਪਣੇ ਸਮੇਂ ਦੇ, ਅੱਛੇ ਪ੍ਰੋਗਰਾਮ, ਸਪੋਰਟਸ ਬੜੀ ਉਹਨਾਂ ਨੇ ਕਵਰੇਜ ਕੀਤੀ, ਬਹੁਤ ਸਪੋਰਟਸ ਦੇ ਬਹੁਤ ਅੱਛੇ ਪ੍ਰੋਗਰਾਮ ਪ੍ਰੋਡਿਊਸ ਕੀਤੇ ਨੇ।
ਜੀ ਜੀ। ਲੇਕਿਨ ਇੱਕ ਗੱਲ ਮੈਂ ਕਰਾਂਗਾ ਵੀ ਇਹ ਅੱਜ ਜ਼ਮਾਨੇ ਦੇ ਵਿੱਚ ਜਦੋਂ ਓ ਟੀ ਟੀ ਪਲੇਟਫਾਰਮ ਆ ਗਏ, ਐਪਸ ਆ ਗਈਆਂ, ਉਹਦੇ ਬਾਰੇ ਕੁਝ?
ਪਹਿਲਾਂ ਸਿਰਫ ਅਸੀਂ ਪੰਜਾਬ ਤੱਕ ਹੀ ਲਿਮਟਿਡ ਸੀਗੇ।
ਜੀ ਜੀ।
ਉਸ ਤੋਂ ਬਾਅਦ ਸੈਟਲਾਈਟ ਚੈਨਲ ਕਰਕੇ ਅਸੀਂ ਪੂਰੇ ਸਾਡਾ ਗਲੋਬਲ ਏਰੀਆ ਵੱਧ ਗਿਆ ਬਹੁਤ ਜ਼ਿਆਦਾ।
ਬਿਲਕੁਲ
ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਟੈਕਨੋਲੋਜੀ ਚੇਂਜ ਹੁੰਦੀ, ਪ੍ਰਾਈਵੇਟ ਚੈਨਲ ਆਏ ਹੈ, ਡੀ ਟੀ ਐਚ ਸਰਵਿਸ private ਨੇ ਸ਼ੁਰੂ ਕੀਤੀ, Doordarshan ਨੇ ਆਪਣੀ ਪ੍ਰਾਈਵੇਟ ਡੀ ਟੀ ਐਚ service ਕੀਤੀ, ਡੀ ਟੀ ਐਚ ਸ਼ੁਰੂ ਕੀਤੀ।
ਬਿਲਕੁਲ
ਓ ਟੀ ਟੀ ਪਲੇਟਫਾਰਮ 'ਤੇ ਵੀ Doordarshan ਆਇਆ, Doordarshan ਦਾ ਇੱਕ ਆਪਣਾ ਪਲੇਟਫਾਰਮ ਵੇਵ ਹੈ ਜਿਹੜਾ ਫ੍ਰੀ ਆਫ ਕੋਸਟ ਹੈ।
ਜੀ,
ਕੁਛ ਚੈਨਲ ਉਹਨਾਂ ਨੇ ਹੁਣ ਸ਼ੁਰੂ ਕਰ ਰਹੇ ਆ ਪੇ ਆਫ ਚੈਨਲ ਵੀ, ਜਿੱਥੇ ਤੁਸੀਂ ਆਪਣੇ ਸਾਡੇ ਜਿਹੜੇ ਜਿੰਨੇ ਪੁਰਾਣੇ ਜਿਹਨੂੰ ਕਹਿੰਦੇ ਆਰਕਾਈਵ ਪ੍ਰੋਗਰਾਮ, ਕਿਉਂਕਿ Doordarshan ਕੋਲ ਇੱਕ ਜਿਹੜਾ ਹੈਗਾ ਮਾਣ ਦੀ ਗੱਲ ਹੈਗੀ ਹੈ ਕਿ ਜਦੋਂ ਕੋਈ ਚੈਨਲ ਨਹੀਂ ਸੀਗਾ ਉਦੋਂ Doordarshan ਸੀਗਾ।
Doordarshan ਸੀ, ਯੈਸ,
ਜਿੰਨੀ ਪੁਰਾਣੀ ਫੁਟੇਜ ਹੈਗੀ ਹੈ ਜਾਂ ਪੁਰਾਣੇ ਆਰਟਿਸਟ ਹੈਗੇ, ਬੇਸ਼ੱਕ ਪੋਲੀਟੀਕਲ ਲੀਡਰ ਹੋਣ, ਸਾਡੇ ਬਾਲੀਵੁੱਡ ਦੇ ਹੋਣ ਜਾਂ ਉਸ ਟਾਈਮ ਦੇ ਆਰਟਿਸਟ ਹੋਣ, ਉਹਦਾ ਜਿਹੜਾ ਖਜ਼ਾਨਾ ਹੈਗਾ Doordarshan ਕੋਲ ਹੈ।
ਬਿਲਕੁਲ ਬਿਲਕੁਲ। ਲੇਕਿਨ ਇੱਕ ਗੱਲ ਜੋੜੋ ਨਾਲ ਇਹਦੇ ਵੀ ਜਦੋਂ ਕੋਈ ਚੈਨਲ ਸੀ ਨਹੀਂ ਸੀ ਉਦੋਂ ਵੀ Doordarshan ਸੀ, ਅੱਜ ਛੇ ਸੌ ਚੈਨਲ ਚੱਲ ਰਿਹਾ ਫਿਰ ਵੀ Doordarshan ਉੱਥੇ ਹੀ ਖੜਾ ਹੈ, ਆਪਣੇ ਸਟੈਂਡ ਦੇ ਉੱਤੇ ਖੜਾ ਹੈ।
ਬਿਲਕੁਲ ਜੀ।
ਇੱਥੇ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਪੁਰਾਣੇ ਕਲਾਕਾਰ ਤਾਂ ਸਾਡੇ ਕੋਲ ਆ ਕੇ ਬੜੇ ਖੁਸ਼ ਹੁੰਦੇ ਨੇ, ਜਿਹਨੇ ਵੀ ਪੁਰਾਣੇ ਸਾਡੇ ਐਸਟੈਬਲਿਸ਼ਡ ਆਰਟਿਸਟ ਨੇ।
ਜੀ ਜੀ,
ਔਰ ਜੇ ਜ਼ਿਕਰ ਮੈਂ ਭੁੱਲ ਗਿਆ, ਪੂਰਨਚੰਦ ਪਿਆਰੇ ਲਾਲ ਵਡਾਲੇ ਉਸਤਾਦ ਲੋਕ ਨੇ, ਕਲਾਕਾਰ ਲੋਕ ਨੇ, ਹੈਂ।
ਹਾਂ, ਕੀ ਬਾਤ ਹੈ, ਵਡਾਲੀ ਬ੍ਰਦਰਸ, ਯੈਸ, ਬਿਲਕੁਲ, ਹਾਂ ਬਿਲਕੁਲ,
ਔਰ ਉਹਨਾਂ ਦਾ ਬੇਟਾ ਲਖਵਿੰਦਰ, ਉਹ ਪਿੱਛੇ ਰਿਕਾਰਡ ਕਰਵਾ ਕੇ ਗਿਆ ਸੀ ਤਾਂ ਬੜਾ ਖੁਸ਼ ਹੋਇਆ ਸੀ, ਕਹਿੰਦਾ ਬੜੇ ਸਾਲਾਂ ਬਾਅਦ ਮੈਂ ਆਇਆ।
ਹਾਂ ਬਿਲਕੁਲ ਬਿਲਕੁਲ।
ਤੇ ਮੈਨੂੰ ਜਿਸ ਤਰ੍ਹਾਂ ਇਹ ਸਾਰੇ ਕਲਾਕਾਰ ਨਾ ਸ਼ਮੀ ਜੀ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਅਸੀਂ ਆਪਣੇ ਘਰ ਆ ਗਏ ਹਾਂ।
ਕਿਉਂਕਿ ਸਰ ਤੁਸੀਂ ਹੁਣ ਹੈੱਡ ਹੋ, ਚੁਣੌਤੀਆਂ ਬਹੁਤ ਆਉਂਦੀਆਂ ਰਹੀਆਂ, ਪੁਰਾਣੇ ਡਾਇਰੈਕਟਰਸ ਨੂੰ ਵੀ ਆਈਆਂ, ਤੁਹਾਨੂੰ ਵੀ ਆ ਰਹੀਆਂ ਹੋਣਗੀਆਂ। ਤੁਸੀਂ ਆਪਣੀ ਲਾਈਫ ਦੇ ਵਿੱਚ ਕਿਹੜੀ ਸਮਝਦੇ ਵੀ ਜਦੋਂ ਨਿੱਜੀ ਚੈਨਲ ਆ ਗਏ ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਜਿਹੜੀ ਮੁੱਖ ਚੁਣੌਤੀ ਤੁਹਾਡੇ ਸਾਹਮਣੇ ਆਈ ਹੋਵੇ ਔਰ ਤੁਸੀਂ ਬੜੇ, ਵੈਸੇ ਤਾਂ ਮੈਨੂੰ ਪਤਾ ਹੈ ਕਿਉਂਕਿ ਮੈਂ ਵੀ ਪੱਚੀ ਸਾਲ ਤੋਂ ਲਗਭਗ ਜੁੜਿਆ ਹੋਇਆ, ਵੀ ਚੁਣੌਤੀਆਂ ਜਿਹੜੀਆਂ ਬੜੇ ਹੱਸ ਕੇ ਤੁਸੀਂ ਲੋਕ ਜਿਹੜੀ ਆ ਉਹਨੂੰ ਖਤਮ ਕਰ ਦਿੰਦੇ, ਲੇਕਿਨ ਤੁਹਾਡੀ ਨਜ਼ਰ 'ਚ ਐਸੀ ਇਹੋ ਜਿਹੀ ਕਿਹੜੀ ਚੁਣੌਤੀ ਸਾਡੇ ਇੱਥੇ ਡੀਡੀ ਪੰਜਾਬੀ ਲਈ ਆਈ ਸੀ ਜਿਹੜੀ ਤੁਹਾਨੂੰ ਮੁਸ਼ਕਲ ਵੀ ਲੱਗੀ ਹੈ ਲੇਕਿਨ ਹੱਲ ਵੀ ਹੋਈ ਹੈ?
ਚੁਣੌਤੀ ਤੇ ਇੱਕ ਤੇ ਸੀ ਕਿ ਕੰਟੈਂਟ ਦੀ ਗੱਲ ਆਉਂਦੀ ਹੈ, ਅਸੀਂ ਆਪਣੇ ਬਿਲਕੁਲ ਸਹੀ ਤਰੀਕੇ ਨਾਲ ਚੱਲਦੇ ਰਹੇ, ਕੰਟੈਂਟ ਨੂੰ ਅਸੀਂ ਇੱਧਰ ਉੱਧਰ ਨਹੀਂ ਹੋਣ ਦਿੱਤਾ, ਕਿਉਂਕਿ ਸ਼ੋਰ ਸ਼ਰਾਬਾ ਅਸੀਂ ਕਰ ਨਹੀਂ ਸਕਦੇ, ਸਨਸਨੀ ਅਸੀਂ ਫੈਲਾ ਨਹੀਂ ਸਕਦੇ, ਔਰ ਸਾਡਾ ਪਿਓਰ ਐਂਟਰਟੇਨਮੈਂਟ ਵਾਸਤੇ ਹੈ, ਮਨੋਰੰਜਨ ਵਾਸਤੇ ਲੋਕਾਂ ਦੇ ਔਰ ਲੋਕਾਂ ਨੂੰ ਸਹੀ ਸੇਧ ਦੇਣ ਵਾਸਤੇ ਪ੍ਰੋਗਰਾਮ ਸਾਡੇ ਉਲੀਕੇ ਜਾਂਦੇ ਨੇ।
ਜੀ, ਕੀ ਬਾਤ ਹੈ, ਬਿਲਕੁਲ। ਜੀ, ਬਿਲਕੁਲ। ਜੀ।
ਔਰ ਉਸ ਚੁਣੌਤੀ ਨੂੰ ਅਸੀਂ ਇਸ ਤਰੀਕੇ ਨਾਲ ਲਿਆ ਕਿ ਆਪਣੇ ਪ੍ਰੋਗਰਾਮ ਨੂੰ ਅਸੀਂ ਉਸੇ ਤਰੀਕੇ ਨਾਲ ਤੋਰਦੇ ਰਹੇ ਔਰ ਅੱਛੀ ਕੁਆਲਿਟੀ ਨਾਲ ਕਰਦੇ ਰਹੇ।
ਬਿਲਕੁਲ।
ਔਰ ਇਹਦਾ ਰਿਜ਼ਲਟ ਸਾਹਮਣੇ ਆ ਕਿ ਅਸੀਂ ਅੱਜ ਵੀ ਕਾਇਮ ਹਾਂ ਔਰ ਅੱਛੀ ਪੋਜੀਸ਼ਨ 'ਚ ਕਾਇਮ ਹਾਂ।
ਕਾਇਮ,
ਔਰ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਸਾਡੇ ਖੇਤਰੀ ਚੈਨਲ ਨੇ ਜਿਹੜੇ ਕੁਛ, ਜਿਹਨਾਂ 'ਚ ਪ੍ਰਾਈਵੇਟ ਵੀ ਨੇ, ਉਹਨਾਂ ਵਿੱਚ ਵੀ ਸਾਡੀ ਬਹੁਤ ਅੱਛੀ ਪੋਜੀਸ਼ਨ ਹੈ।
ਬਿਲਕੁਲ। ਬਿਲਕੁਲ।
ਅਤੇ ਕਈ ਵਾਰੀ ਇਹ ਵੀ ਜ਼ਿਕਰ ਹੋਇਆ ਕਿ ਕਈ ਸਾਡੇ ਇੱਕ ਪੁਰਾਣੇ ਕਲਾਕਾਰਾਂ ਨੂੰ ਤਾਂ ਪਤਾ ਕਿ ਜਲੰਧਰ Doordarshan ਦੀ ਕੀ ਅਹਿਮੀਅਤ ਹੈ ਅਤੇ ਇੱਥੋਂ ਉਹਨਾਂ ਦਾ ਕੈਰੀਅਰ ਬਣਿਆ, ਲੇਕਿਨ ਕਈ ਨਵੇਂ ਕਲਾਕਾਰ ਉਹ ਸੋਸ਼ਲ ਮੀਡੀਆ ਤੋਂ ਪਪੂਲਰ ਹੋ ਗਿਆ, ਕੋਈ ਪ੍ਰਾਈਵੇਟ ਚੈਨਲ ਤੋਂ ਪਪੂਲਰ ਹੋ ਗਿਆ, ਲੇਕਿਨ ਉਹ ਕਈ ਵਾਰੀ ਸਾਡੇ ਕੋਲ ਆਏ ਨੇ, ਬੁਲਾਇਆ ਸੀ ਉਹਨਾਂ ਨੂੰ ਵੀ, ਲੇਕਿਨ ਉਹ ਕਹਿੰਦੇ ਸਾਨੂੰ ਪਤਾ ਨਹੀਂ ਸੀ ਕਿ Doordarshan ਤੇ ਇਹ ਇੰਨਾ ਜ਼ਿਆਦਾ ਅੱਛੇ ਤਰੀਕੇ ਨਾਲ ਪ੍ਰੋਗਰਾਮ ਕੀਤੇ ਜਾਂਦੇ ਨੇ, ਔਰ ਬੜੇ ਖੁਸ਼ ਹੋਏ ਆ ਗਏ।
ਜੀ, ਖੁਸ਼ ਰਹੇ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਸਰ, ਕਹਿਣਾ ਚਾਹੁੰਦੇ ਕੁਝ?
ਹਾਂ, ਮੈਂ
ਜੀ
Doordarshan ਜਿਸ ਤਰ੍ਹਾਂ ਅੱਜ ਦਾ ਮੀਡੀਆ ਹੈਗਾ, ਅਸੀਂ ਕੋਈ ਵੀ ਚੀਜ਼ ਨੂੰ ਕਹਿ ਦਿੰਦੇ ਹਾਂ ਕਿ ਹੁਣੇ ਇਸ ਟਾਈਮ ਹਾਂ ਵਾਪਰੀ, ਦਸ ਮਿੰਟ 'ਚ ਜਾਂ ਪੰਜ ਮਿੰਟ ਵਿੱਚ ਉਸੇ ਵੇਲੇ ਟੀ ਵੀ 'ਤੇ ਆ ਗਈ। ਮੈਂ ਦੱਸਣਾ ਚਾਹੁੰਦਾ ਕਿ ਪਹਿਲਾਂ ਦੇ ਟਾਈਮ ਵਿੱਚ ਜਦੋਂ Doordarshan ਇਕੱਲਾ ਸੀਗਾ, ਉਦੋਂ ਸਾਡੇ ਕੋਲ ਕਮਿਊਨੀਕੇਸ਼ਨ ਦੇ ਮੀਡੀਆ ਬਹੁਤ ਘੱਟ, ਸੋਰਸਿਸ ਬਹੁਤ ਘੱਟ ਸੀਗੇ। ਕਿਸੇ ਜਗ੍ਹਾ 'ਤੇ ਕੋਈ ਇੰਸੀਡੈਂਟ ਹੁੰਦਾ ਸੀਗਾ ਜਾਂ ਕੋਈ ਨਿਊਜ਼ ਕਵਰੇਜ ਹੁੰਦੀ ਸੀ, ਕਿਉਂਕਿ ਸਾਡਾ ਜਲੰਧਰ ਦਾ ਜਿਹੜਾ ਏਰੀਆ ਸੀਗਾ, ਪੰਜਾਬ, ਹਿਮਾਚਲ ਸਾਰਾ ਅਸੀਂ ਕਵਰ ਕਰਦੇ ਸੀਗੇ।
ਜੀ
ਅਤੇ ਸਪੋਜ਼ ਹਿਮਾਚਲ ਦੇ ਕਿਸੇ ਏਰੀਆ ਵਿੱਚ ਕੋਈ ਨਿਊਜ਼ ਇਵੈਂਟ ਹੈਗਾ, ਉਹਨੂੰ ਅਸੀਂ ਟੈਲੀਕਾਸਟ ਕਰਨਾ, ਅਤੇ ਉਸ ਵੇਲੇ ਉੱਥੇ ਸਾਡੀ ਟੀਮ ਜਾਂਦੀ ਸੀ, ਉਹ ਰਿਕਾਰਡ ਕਰਦੀ ਸੀਗੀ।
ਜੀ,
ਉਸ ਤੋਂ ਬਾਅਦ ਨੀਅਰੈਸਟ, ਜਿਸ ਤਰ੍ਹਾਂ ਸਾਡੇ ਕੋਲ ਮੋਹਾਲੀ ਵਿੱਚ ਸਾਡੇ ਕੋਲ ਡੀ ਓ ਟੀ ਦਾ ਟਾਵਰ ਸੀਗਾ, ਉੱਥੋਂ ਸਾਡੇ ਕੋਲ ਫੈਸਿਲਿਟੀ ਸੀ, ਜਾਂ ਜਲੰਧਰ ਆ ਕੇ ਅਸੀਂ ਉਹਨੂੰ ਚਲਾ ਸਕਦੇ ਸੀਗੇ।
ਪਰ ਹੁਣ ਲਾਈਵ ਦਾ ਆ ਗਿਆ।
ਹੁਣ ਟਾਈਮ ਹੈਗਾ ਕਿ ਉਸ ਚੀਜ਼ ਨੂੰ ਅਸੀਂ ਇੱਕ ਮੋਬਾਈਲ ਦੇ ਥਰੂ, ਇੱਕ ਬੈਕਪੈਕ ਦੇ ਥਰੂ ਅਸੀਂ ਉਸੇ ਥਾਂ ਕਰ ਸਕਦੇ ਹਾਂ। ਅਤੇ ਉਸ ਸਮੇਂ ਦੇ ਜਿਹੜੇ ਚੈਲੰਜ ਸੀਗੇ ਉਹ ਬਹੁਤ ਜ਼ਿਆਦਾ ਵੱਡੇ ਸੀਗੇ।
ਜੀ, ਵੱਡੇ ਸੀਗੇ, ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਂ ਇੱਕ ਜਲਦੀ ਦੇ ਨਾਲ, ਕਿਉਂਕਿ ਸਾਡੇ ਪ੍ਰੋਗਰਾਮ ਦਾ ਸਮਾਂ ਵੀ ਸਮਾਪਤ ਹੋ ਰਿਹਾ, ਇੱਕ ਗੱਲ ਪੁੱਛ ਰਿਹਾ। ਇੱਕ ਤਾਂ ਮੈਂ ਤੁਹਾਡੇ ਕੋਲ ਪੁੱਛਣੀ ਹੈ ਵੀ ਪ੍ਰੋਗਰਾਮਾਂ ਦੀ ਤਾਜ਼ਾ ਸਥਿਤੀ ਅੱਜ ਕੀ ਹੈ, ਦੂਸਰੀ ਗੱਲ ਹੈ ਵੀ ਲਾਈਵ ਟੈਲੀਕਾਸਟ ਕਦੋਂ ਸ਼ੁਰੂ ਕੀਤਾ ਗਿਆ?
ਇਹ ਪ੍ਰੋਗਰਾਮਾਂ ਦੀ ਸ਼ਮੀ ਜੀ ਸਥਿਤੀ ਬਹੁਤ ਅੱਛੀ ਹੈ।
ਜੀ।
ਕੁਛ ਨਵੇਂ ਪ੍ਰੋਗਰਾਮ ਵੀ ਲੈ ਕੇ ਜਾ ਰਹੇ ਨੇ ਔਰ ਜਲਦੀ ਹੀ ਔਨ ਏਅਰ ਹੋਣਗੇ।
ਜੀ।
ਔਰ ਇੱਕ ਇੱਥੇ ਮੈਂ ਜ਼ਿਕਰ ਕਰ ਦਿਆਂ ਕਿ ਜਿਹਨੇ ਵੀ ਇਹ ਸਫ਼ਰ ਤੈਅ ਕੀਤਾ, ਸਾਰੇ ਸਾਡੇ ਪੁਰਾਣੇ ਕਰਮਚਾਰੀ, ਸਾਡੇ ਜਿੰਨੇ ਆਫੀਸਰਸ ਦੇ ਕਰਮਚਾਰੀ, ਉਹਨਾਂ ਦਾ ਬੜਾ ਵੱਡਾ ਰੋਲ ਰਿਹਾ ਔਰ ਉਹਨਾਂ ਨੂੰ ਸਲਾਮ ਹੈ ਕਿ ਉਹਨਾਂ ਦੀ ਅੱਛੀ ਮਿਹਨਤ ਸਦਕਾ ਔਰ ਅਸੀਂ ਚੱਲਦੇ ਆ ਰਹੇ ਹਾਂ ਔਰ ਅੱਛੀ ਪੋਜੀਸ਼ਨ 'ਤੇ ਹਾਂ।
ਬਿਲਕੁਲ, ਬਿਲਕੁਲ
ਇੱਕ ਜ਼ਿਕਰ ਮੈਂ ਲਾਈਵ ਦੀ ਤੁਸੀਂ ਗੱਲ ਕੀਤੀ ਹੈ, ਸਾਡੇ ਨਾ ਸਮੇਂ ਦੇ ਮੁਤਾਬਕ ਸਾਰਾ ਕੁਝ ਢਲ ਜਾਂਦਾ, ਸਮੇਂ ਤਾਂ ਸਾਨੂੰ ਵੀ ਚੱਲਣਾ ਪੈਂਦਾ ਔਰ ਅਸੀਂ ਚੱਲੇ ਹਾਂ।
ਬਿਲਕੁਲ, ਬਿਲਕੁਲ।
ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਨੇ, YouTube 'ਤੇ ਸਾਡੇ ਆਪਣਾ ਚੈਨਲ ਹੈ ਸਾਡਾ ਔਰ ਉਹਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਹੈ ਨਾ, ਫ੍ਰੀ ਆਫ ਕਾਸਟ।
ਉਹ ਵੀ ਦੱਸੋ ਕਿਸ ਤਰ੍ਹਾਂ ਸਬਸਕ੍ਰਾਈਬ ਕਰਨਾ ਹੈ,
ਹਾਂਜੀ, ਬਿਲਕੁਲ ਬਿਲਕੁਲ, ਡੀ ਡੀ ਪੰਜਾਬੀ ਤੁਸੀਂ YouTube 'ਤੇ ਪਾ ਕੇ ਸਰਚ ਕਰੋ ਡੀ ਡੀ ਪੰਜਾਬੀ ਔਰ 'ਤੇ ਜਾ ਕੇ ਸਬਸਕ੍ਰਾਈਬ ਕਰ ਲਓ ਤੁਸੀਂ ਪ੍ਰੋਗਰਾਮ, ਔਰ ਉਹ 'ਚ ਦੇਖੋਗੇ ਤੁਸੀਂ ਕਿ ਸਾਰਾ ਪੁਰਾਣਾ ਆਰਕਾਈਵਲ ਵੈਲਿਊ ਦੇ ਪ੍ਰੋਗਰਾਮ ਸਾਰੇ ਉਹ 'ਚ ਪਏ ਨੇ, ਆਰਾਮ ਨਾਲ ਤੁਸੀਂ ਬਹਿ ਕੇ ਦੇਖ ਸਕਦੇ ਹੋ।
ਤੇ ਕਿਸੇ ਨੇ ਐਪ ਡਾਊਨਲੋਡ ਕਰਨੀ ਹੋਵੇ?
ਹਾਂਜੀ, ਇੱਕ ਇਹ ਵੀ ਹੈਗਾ। ਦੂਸਰਾ ਨੰਬਰ 'ਤੇ Instagram 'ਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਹਾਂਜੀ, ਵੇਵਸ 'ਤੇ ਵੀ ਹੈਗੇ ਆ ਔਰ Instagram 'ਤੇ, ਉਸ ਤੋਂ ਇਹਦੇ ਇਲਾਵਾ Facebook 'ਤੇ ਹੈ।
ਅਸੀਂ ਵੇਵਸ 'ਤੇ ਵੀ ਹੈਗੇ ਹਾਂ।
ਹਾਂ, ਫਿਰ ਇੱਕ ਹੋਰ ਹੈਗਾ ਐਕਸ, Twitter 'ਤੇ, Twitter 'ਤੇ ਉਹ ਉਹਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ,
ਐਪ, ਹਾਂ, ਜਿਹਨੂੰ Twitter Twitter ਨੂੰ ਐਕਸ ਕਹਿ ਦੇਣ ਲੱਗ ਪਿਆ,
ਦੂਜਾ, ਅਸੀਂ ਜਿੰਨੇ ਵੀ ਪ੍ਰਾਈਵੇਟ ਡੀ ਟੀ ਐਚ platform ਹੈਗੇ ਆ, ਸਾਰੇ ਪਲੇਟਫਾਰਮ 'ਤੇ Doordarshan ਜਲੰਧਰ ਅਵੇਲੇਬਲ ਹੈ।
ਅਵੇਲੇਬਲ ਹੈ।
ਅਵੇਲੇਬਲ ਹੈ। ਸੋ
ਅਤੇ ਮੈਂ ਇੱਥੇ ਇੱਕ ਹੋਰ ਕਹਾਂਗਾ ਕਿ ਅਸੀਂ ਇਸ ਜਿਹੜਾ ਟੈਕਨੀਕਲੀ ਜਾਂ ਤਕਨੀਕੀ ਤੌਰ 'ਤੇ ਅਸੀਂ ਇਸ ਚੀਜ਼ ਨੂੰ ਮੇਨਟੇਨ ਕਰ ਪਾਏ ਹਾਂ। ਸਾਡੇ ਜਿਹੜੇ ਸਭ ਤੋਂ ਸੀਨੀਅਰ ਆਫੀਸਰ ਸੀਗੇ ਐਸ ਆਰ ਹੀਰ, ਤੋਂ ਲੈ ਕੇ ਹੁਣ ਤੱਕ ਮਿਸਟਰ ਜਾਰੰਗਲ, ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਕਿਉਂਕਿ ਉਹਨਾਂ ਦੀ ਗਾਈਡੈਂਸ।
ਜੀ, ਪੱਚੀ ਸਾਲ ਪੂਰੇ ਹੋਣ ਦੇ ਲਈ ਕੇ ਕੇ ਸਰ ਅੱਜ ਦਰਸ਼ਕਾਂ ਦਾ ਧੰਨਵਾਦ ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ?
ਮੈਂ ਧੰਨਵਾਦ ਤੋਂ ਪਹਿਲਾਂ ਇੱਕ ਵੇਵਸ ਦੀ ਗੱਲ ਕੀਤੀ ਤੁਸੀਂ, ਓ ਟੀ ਟੀ ਪਲੇਟਫਾਰਮ ਸਾਡਾ ਵੇਵਸ, ਔਰ ਉਹਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ, ਉਹ ਫ੍ਰੀ ਆਫ ਕਾਸਟ ਹੈ।
ਜੀ ਜੀ ਜੀ
ਔਰ ਉਹਦੇ ਵਿੱਚ ਤੁਸੀਂ ਡੀ ਡੀ ਪੰਜਾਬੀ ਦੇ ਸਾਰੇ ਖੇਤਰੀ ਚੈਨਲ ਔਰ ਪ੍ਰਾਈਵੇਟ ਚੈਨਲ, ਰੇਡੀਓ, ਸਭ ਕੁਝ ਤੁਸੀਂ ਉੱਥੇ ਦੇਖ ਸਕਦੇ ਹੋ ਔਰ ਇਹ 'ਚ ਕੋਈ ਕਾਸਟ ਨਹੀਂ ਹੈ। ਟੀ ਵੀ ਮੋਬਾਈਲ 'ਤੇ ਤੁਸੀਂ ਕਲਿੱਕ ਕਰੋ, ਉਹਨੂੰ ਉਹ ਆਪਣੇ ਮਰਜ਼ੀ ਦੇ ਪ੍ਰੋਗਰਾਮ ਦੇਖ ਸਕਦੇ ਹੋ। ਬਾਕੀ ਜੇ ਦਰਸ਼ਕਾਂ ਦੀ ਗੱਲ ਹੈ, ਜੋ ਕੁ ਅਸੀਂ ਅੱਜ ਸਾਡੀ ਪੋਜੀਸ਼ਨ ਹੈ, ਜੋ ਸਥਿਤੀ ਸਾਡੀ ਹੈ, ਉਹ ਦਰਸ਼ਕਾਂ ਕਰਕੇ ਹੈ।
ਜੀ।
ਅਤੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿੰਦੇ ਰਹਿਣਾ ਅਤੇ ਸਾਡੀ ਕੋਸ਼ਿਸ਼ ਹੈ ਕਿ ਅੱਛੇ ਤੋਂ ਅੱਛੇ ਪ੍ਰੋਗਰਾਮ ਤੁਹਾਡੇ ਲਈ ਪੇਸ਼ ਕਰਦੇ ਰਹਾਂਗੇ।
ਬਿਲਕੁਲ ਦੋਸਤੋ, ਗੱਲ ਇਹ ਹੈ ਵੀ ਅੱਜ ਬੇਸ਼ੱਕ ਪੰਜ ਤਰੀਕ ਨੂੰ ਅਸੀਂ ਪੱਚੀਵੀਂ ਸਾਲਗਿਰਾ ਮਨਾਈ ਹੈ ਡੀਡੀ ਪੰਜਾਬੀ ਦੀ। ਤੁਹਾਡਾ ਪਿਆਰ ਇਸੇ ਤਰ੍ਹਾਂ ਡੀਡੀ ਪੰਜਾਬੀ ਦੇ ਨਾਲ ਰਹਿਣਾ ਚਾਹੀਦਾ। ਤੁਸੀਂ ਸਾਡੇ ਪ੍ਰੋਗਰਾਮ ਦੇਖਦੇ ਹੋ, ਪਸੰਦ ਕਰਦੇ ਹੋ, ਜੁੜਦੇ ਹੋ ਡੀਡੀ ਪੰਜਾਬੀ ਨਾਲ, ਇਸੇ ਤਰ੍ਹਾਂ ਜੁੜੇ ਰਹਿਣਾ ਤਾਂ ਕਿ ਤੁਹਾਡੇ ਬੱਚੇ ਦੇਖ ਸਕਣ ਕਿ ਗੋਲਡਨ ਜੁਬਲੀ ਵੀ ਇਸ ਇਸੇ ਮੰਚ ਤੇ ਇਸੇ ਡੀਡੀ ਪੰਜਾਬੀ ਦੇ ਜਿਹੜਾ ਹੈਗਾ ਹਾਲ ਦੇ ਵਿੱਚ, ਸਟੂਡੀਓ ਦੇ ਵਿੱਚ ਮਨਾਈ ਗਈ ਹੈ। ਤਾਂ ਹੀ ਇਹ ਜਿਹੜੀ ਹੈ ਮੰਤਵ ਪੂਰਾ ਹੋਏਗਾ। ਹਰੇਕ ਨਵੀਂ ਤੇ ਵਧੀਆ ਚੀਜ਼ ਦੇ ਨਾਲ ਤੁਸੀਂ ਜੁੜੇ ਰਹਿਣਾ, ਹੱਸਦੇ ਰਹਿਣਾ, ਮੁਸਕਰਾਉਂਦੇ ਰਹਿਣਾ, ਜੁੜੇ ਰਹਿਣਾ ਡੀਡੀ ਪੰਜਾਬੀ ਦੇ ਨਾਲ। ਫਿਲਹਾਲ ਲੈਂਦੇ ਹਾਂ ਆਗਿਆ, ਨਮਸਕਾਰ।
ਨਮਸਕਾਰ।